ਦਿੱਲੀ ਜਿਹੜਾ ਕਿ ਨੈਸ਼ਨਲ ਕੈਪੀਟਲ ਏਰੀਆ, ਉਹ ਏਰੀਆ ਜਿੱਥੇ ਕਾਫੀ ਬਹਾਨੇ ਬਣਾ ਕੇ ਕੁਝ ਵੀ ਕੀਤਾ ਜਾ ਸਕਦਾ ਹੁੰਦਾ, ਪਰਿਸਥਿਤੀਆਂ ਨੂੰ ਜਦੋਂ ਇਹਨਾਂ ਦੇ ਪੁਰਾਣੇ ਸਾਥੀ ਆਸ਼ੂਤੋਸ਼ ਡਿਫਾਈਨ ਕਰਦੇ ਨੇ ਤਾਂ ਮੈਂ ਤੁਹਾਡੇ ਕੋਲ ਸਮਝਣਾ ਚਾਹੂੰਗਾ, ਬਹੁਤ ਪਹਿਲਾਂ ਇਸ ਧਾਰਾ ਦੇ ਨਾਲ ਨਾਲ ਤੁਸੀਂ ਇਹਨੂੰ ਸਮਝਣ ਦਾ ਯਤਨ ਕੀਤਾ ਸੀ ਔਰ ਉਹਨੂੰ ਵੱਧਦਿਆਂ ਫੁੱਲਦਿਆਂ ਦੇਖ ਕੇ ਅੱਜ ਵਾਲੀ ਸਥਿਤੀ ਤੱਕ ਆਉਂਦਿਆਂ ਤੁਹਾਡਾ ਮੁਲਾਂਕਣ ਕੀ ਕਹਿੰਦਾ?
ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਆਪਣਾ ਵਰਤਾਰਾ, ਇੱਕ ਤਾਂ ਇਹਨਾਂ ਨੇ ਇਹ ਸਟਾਰਟਿੰਗ ਚੋਂ ਹੀ ਜਦੋਂ ਆਏ ਨੇ ਇੱਕ ਬਿਲਕੁਲ ਅਲੱਗ ਸਟੈਂਡ ਇਹ ਲਿਆ ਸੀ ਕਿ ਹੁਣ ਵਿਚਾਰਧਾਰਾਵਾਂ ਦਾ ਦੌਰ ਖਤਮ ਹੋ ਗਿਆ, ਹੁਣ ਪ੍ਰੈਕਟੀਕਲ ਪੋਲਿਟਿਕਸ, ਪ੍ਰੈਗਮੈਟਿਕ ਜਿਹੜਾ ਪ੍ਰੈਗਮੈਟਿਕ ਪੋਲਿਟਿਕਸ ਉਹ ਚੱਲੇਗੀ। ਲੋਕ ਸਾਨੂੰ ਮੁੱਦੇ ਦੱਸਿਆ ਕਰਨਗੇ, ਅਸੀਂ ਉਹਨਾਂ ਦਾ ਹੱਲ ਕਰਿਆ ਕਰਾਂਗੇ ਤੇ ਸਾਡੇ ਕੋਲ ਉਸੇ ਤਰੀਕੇ ਨਾਲ ਚੱਲੇਗਾ।
ਜੀ
ਦੂਜੀ ਗੱਲ ਦੂਜੀ ਗੱਲ ਇਹ ਸੀ ਕਿ ਹੁਣ ਵਰਕਰ ਬੇਸਡ ਪਾਰਟੀਆਂ ਦਾ ਦੌਰ ਖਤਮ ਹੋ ਗਿਆ, ਹੁਣ ਪਾਰਟੀ ਡਾਇਰੈਕਟਰ ਕਮ ਵਲੰਟੀਅਰ ਉਹ ਦੌਰ ਹੋਏਗਾ।
ਜੀ
ਇਹ ਕੁਝ ਚੀਜ਼ਾਂ ਆਈਆਂ ਸੀ, ਪਰ ਫਿਰ ਵੀ ਸ਼ੁਰੂਆਤੀ ਦੌਰ ਦੇ ਵਿੱਚ ਇਹਨਾਂ ਨੇ ਕਾਫੀ ਜ਼ਿਆਦਾ ਰਿਫਾਰਮ ਦੀਆਂ ਗੱਲਾਂ ਕੀਤੀਆਂ, ਜਿਵੇਂ ਜਿਹੜੀ ਸਵਰਾਜ ਦੀ ਗੱਲ ਕੀਤੀ, ਗ੍ਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਦੀ ਗੱਲ ਕੀਤੀ, ਕੈਂਡੀਡੇਟ ਲੋਕਾਂ ਚੋਂ ਚੁਣਨ ਦੀ ਗੱਲ ਕੀਤੀ, ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕੀਤੀ, ਬੜੀਆਂ ਚੀਜ਼ਾਂ ਜਿਹੜੀਆਂ ਉਸ ਲੈਵਲ ਤੇ ਚਲਾਈਆਂ। ਸਾਡੇ ਹਾਈ ਕਮਾਂਡ ਕਲਚਰ ਨਹੀਂ ਹੋਏਗਾ, ਇਹ ਵੀ ਬੜਾ ਜ਼ੋਰਦਾਰ ਤਰੀਕੇ ਨਾਲ ਉਭਾਰਿਆ ਸੀ। ਸ਼ਾਇਦ ਉਸੇ ਕਰਕੇ ਆਸ਼ੂਤੋਸ਼ ਇੱਕ ਹੋਵੇ ਚਾਹੇ ਬਾਕੀ ਹੋਰ ਬਹੁਤ ਸਾਰੇ ਬੰਦੇ ਇੱਧਰ ਆਏ ਸੀਗੇ ਜਿਨ੍ਹਾਂ ਨੂੰ ਸ਼ਾਇਦ ਲੱਗਿਆ, ਨਾਰਮਲੀ ਪੱਤਰਕਾਰਤਾ ਦੇ ਵਿੱਚ ਨਾ ਇੱਕ ਚਿਣਗ ਜਿਹੀ ਹੁੰਦੀ ਹੈ ਵੀ ਕੋਈ ਚੰਗਾ ਹੋਣਾ ਚਾਹੀਦਾ, ਉਹਨਾਂ ਨੂੰ ਲੱਗਿਆ ਪੋਲਿਟਿਕਸ ਚ ਚੱਲ ਇੱਧਰ ਵੀ ਚੱਲਦੇ ਆ, ਹੋਰ ਵੀ ਕਾਫੀ ਆ ਗਏ ਸੀ ਲੋਕ ਇੱਧਰ ਉੱਧਰ ਦੇ, ਔਰ ਬਹੁਤ ਕੁਛ ਉਹ ਫਿਰ ਕਾਰਗੁਜ਼ਾਰੀ ਤੋਂ ਅੰਦਰੋਂ ਦੇਖਾ ਦੇਖੀ ਕੋਈ ਪਹਿਲਾਂ ਹੀ ਕੱਢ ਦਿੱਤੇ ਗਏ, ਕੋਈ ਨਿਕਲ ਗਏ, ਕੋਈ ਕੁਛ ਹੋ ਗਿਆ, ਉਧਰ ਚਲੇ ਗਏ ਉਸ ਮਾਮਲੇ ਦੇ ਵਿੱਚ। ਹੁਣ ਉਹਦੀ ਰਿਫਲੈਕਸ਼ਨ ਨਜ਼ਰ ਆ ਰਹੀ ਹੈ। ਜਿਹੜੇ ਤਿੰਨ ਮੋਟੇ ਪੁਆਇੰਟ ਉਠਾਏ ਨੇ ਆਸ਼ੂਤੋਸ਼ ਨੇ, ਜੇਕਰ ਗੱਲ ਕੀਤੀ ਹੈ, ਜਿਹੜੇ ਬੇਸਿਕ ਸਵਾਲ ਨੇ ਪਹਿਲਾਂ ਵੀ ਉੱਠਦੇ ਰਹੇ ਨੇ, ਅੱਜ ਨਹੀਂ, ਅੱਜ ਅੱਜ ਉਹ ਰੈਲੇਵੈਂਟ ਹੋ ਗਏ ਜ਼ਿਆਦਾ, ਮਤਲਬ ਪ੍ਰਸੰਗਿਕਤਾ ਉਹਨਾਂ ਦੀ ਵੱਧ ਗਈ ਹੈ। ਨੰਬਰ ਇੱਕ ਤਾਂ ਇਹ ਹੈ ਕਿ kejriwal ਕਿਸੇ ਹੋਰ ਤੇ ਭਰੋਸਾ ਨਹੀਂ ਕਰਦੇ, ਉਹਨਾਂ ਨੂੰ ਕਿਸੇ ਤੋਂ ਡਰ ਰਹਿੰਦਾ ਹੋਰ ਬਰਾਬਰ ਦੇ ਲੀਡਰ ਤੋਂ ਜਾਂ ਬਰਾਬਰ ਦੇ ਲੀਡਰ ਨੂੰ ਹੋਰ ਰਾਈਟ ਦੇ ਕੇ, ਅਧਿਕਾਰ ਦੇ ਕੇ, ਤਾਕਤ ਦੇ ਕੇ ਨਹੀਂ ਤਿਆਰ ਕਿਸੇ ਵੀ ਰੂਪ ਦੇ ਵਿੱਚ। ਔਰ ਇਹਦੀ ਵਿਆਖਿਆ ਇਹ ਤੋਂ ਪਹਿਲਾਂ ਉਹ ਸਾਰੇ ਇਹ ਕਰਦੇ ਰਹੇ ਨੇ ਜਿਹੜੇ ਕੱਢੇ ਗਏ, ਕਦੇ ਪ੍ਰਸ਼ਾਂਤ ਭੂਸ਼ਣ, ਜੋਗਿੰਦਰ ਯਾਦਵ, ਐਡਮਿਰਲ ਰਾਮਦਾਸ, ਡਿਫਰੈਂਟ ਟਾਈਪ ਦੇ ਬੰਦੇ ਜਿਹੜੇ ਹੋਰ ਸਾਰੇ ਸੀਗੇ। ਤੇ ਫਿਰ ਇਹ ਦੂਜੇ ਜਰਨਲਿਸਟਾਂ ਦੇ ਦੌਰ ਚੋਂ ਆ ਜਾਓ, ਸਾਜੀਆ ਇਲਮੀ ਪਹਿਲਾਂ ਬਹੁਤ ਇੰਪੋਰਟੈਂਟ ਸੀ, ਬਾਅਦ ਚ ਬੀਜੇਪੀ ਚਲੀ ਗਈ, ਪਹਿਲਾਂ ਇਹਨਾਂ ਦੀ ਕੋਰਟ ਜੋ ਵੀ ਜਰਨਲਿਸਟ ਚੋਂ ਆਈ ਸੀਗੀ, ਈਵਨ ਇਹ ਆਸ਼ੂਤੋਸ਼ ਹੋਣੀ ਵੀ ਆਏ ਸੀ, ਹੋਰ ਕਿੰਨੇ ਹੀ ਬੰਦੇ ਨੇ ਜਿਹੜਿਆਂ ਨੂੰ ਜੇਕਰ ਗੱਲ ਕੀਤੀ ਜਾਏ। ਤੇ ਭਰੋਸਾ ਨਾ ਕਰਨਾ ਇਹ ਇੱਕ ਪਹਿਲੂ ਹੈ। ਦੂਸਰਾ ਪਹਿਲੂ ਇਹ ਹੈ ਕਿ ਤੁਸੀਂ ਕੋਈ ਸੈਕੰਡ ਰੰਗ ਲੀਡਰਸ਼ਿਪ ਡਿਵੈਲਪ ਨਹੀਂ ਕੀਤੀ ਲਗਾਤਾਰਤਾ ਦੇ ਵਿੱਚੋਂ, ਜਿਹੜੀ ਜੇ ਕਦੇ ਵੀ ਕੋਈ ਸੰਕਟ ਸਾਂਭ ਸਕੇ, ਸੈਕੰਡ ਟੀਮ ਹੁੰਦੀ ਹੈ ਕਿ ਸੈਕੰਡ ਰੰਗ ਦੀ ਲੀਡਰਸ਼ਿਪ ਇਸ ਕਾਬਲ ਹੁੰਦੀ ਹੈ ਕਿ ਉਹ ਉਹਨਾਂ ਸਾਰੀਆਂ ਚੀਜ਼ਾਂ ਨੂੰ ਕਿਸੇ ਨਾ ਕਿਸੇ ਗੱਲ ਤੇ ਕਰ ਸਕੇ।
ਤੀਜੀ ਚੀਜ਼ ਇਹ ਹੈ ਕਿ ਤੁਸੀਂ ਇਹ ਨਹੀਂ ਦੇਖਦੇ ਕਿ ਇੱਕ ਟ੍ਰੈਡੀਸ਼ਨ, ਇੱਕ ਕਨਸਟੀਟਿਊਸ਼ਨ, ਇੱਕ ਲਾਅ ਹੁੰਦਾ ਤੇ ਉਹ ਟੈਕਨੀਕੈਲਿਟੀ 'ਚ ਨਹੀਂ ਵਿਚਰਦਾ ਹੁੰਦਾ, ਉਹ ਇੱਕ ਸਰਕ ਮਾਹੌਲ ਦੇ ਵਿੱਚ ਵਿਚਰਦਾ ਹੁੰਦਾ, ਉਹਦੀ ਇੰਪਲੀਮੈਂਟੇਸ਼ਨ ਇੱਕ ਮਾਹੌਲ ਦੇ ਵਿੱਚ ਹੁੰਦੀ ਹੈ, ਤੁਹਾਡੀ ਇੱਛਾ ਮੁਤਾਬਕ ਨਹੀਂ ਹੁੰਦੀ। ਨੈਰੇਟਿਵ ਵੀ ਤੁਹਾਡੀ ਇੱਛਾ ਮੁਤਾਬਕ ਨਹੀਂ ਸਿਰਜਿਆ ਜਾਂਦਾ ਹੁੰਦਾ। ਔਰ ਉਹ ਕਹਿੰਦੇ ਨੇ ਵੀ ਇਹ ਦੋ ਤਿੰਨ ਮੇਜਰ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਸਾਡੇ ਸਾਹਮਣੇ, ਉਹਨਾਂ ਦੇ ਨਾਲ ਜੋੜ ਕੇ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਲਈ ਸਭ ਤੋਂ ਬੜਾ ਕ੍ਰਾਈਸਿਸ ਇਸ ਸਮੇਂ ਖੜਾ ਹੋਇਆ ਕਿ ਦਿੱਲੀ ਦੀ ਸਰਕਾਰ ਬਚਾ ਪਾਏਗੀ ਜਾਂ ਨਹੀਂ, ਇਹ ਕੁਐਸਚਨ ਮਾਰਕ ਲੱਗਿਆ ਉਸ ਮਾਮਲੇ ਦੇ ਵਿੱਚ। ਦਿੱਲੀ ਦੀ ਸਰਕਾਰ ਕਿਉਂ ਨਹੀਂ ਬਚਾ ਪਾਏਗੀ? ਕਿਉਂ? ਕਿਉਂਕਿ ਇੱਕ ਤਾਂ ਕਦੇ ਕੋਈ ਇਹ ਟ੍ਰੈਡੀਸ਼ਨ ਨਹੀਂ ਕਿ ਜੇਲ੍ਹ ਚੋਂ ਚੀਫ ਮਿਨਿਸਟਰ ਕੋਈ ਗੱਲ ਚਲਾਵੇ। ਦੂਸਰੀ ਗੱਲ, ਪ੍ਰੈਕਟੀਕੇਬਿਲਟੀ ਉਹ ਹੈ ਨਹੀਂ ਕਿ ਕੈਬਨਿਟ ਜਾਂ ਕਿਵੇਂ ਜੇਲ੍ਹ ਚੋਂ ਚੱਲੇਗੀ, ਕਿਵੇਂ ਨਹੀਂ ਚੱਲੇਗੀ ਉਸ ਪੱਧਰ ਦੇ ਉੱਤੇ ਜਾ ਕੇ। ਔਰ ਇਹਦੇ ਨਾਲ ਕਨਸਟੀਟਿਊਸ਼ਨਲ ਮਸ਼ੀਨਰੀ ਫੇਲ ਹੋਣ ਦਾ ਰਿਪੋਰਟ ਲੈਫਟੀਨੈਂਟ ਗਵਰਨਰ ਕੋਲ ਇੱਕ ਰਾਈਟ ਚਲਾ ਜਾਊਗਾ ਕਿ ਇੱਥੇ ਕੁਝ ਉਸ ਲੈਵਲ ਤੇ ਸੰਵਿਧਾਨਕ ਮਸ਼ੀਨਰੀ ਫੇਲ ਹੋਊਗੀ, ਲੀਡਰ ਕੋਈ ਬਾਹਰ ਹੈ ਨਹੀਂ, ਕੈਬਨਿਟ ਨੂੰ ਰਨ ਕੌਣ ਕਰੇ, ਮੇਨ ਬੰਦਾ ਜੇਲ੍ਹ ਦੇ ਵਿੱਚ ਹੈ, ਜੇਲ੍ਹ ਦੇ ਵਿੱਚ ਅਡਾਮੈਂਟੋ ਤੁਸੀਂ ਵੀ ਮੈਂ ਐਵੇਂ ਕਰੂੰਗਾ। ਔਰ ਫਿਰ ਤੁਸੀਂ ਇੱਕ ਚਿੱਠੀ ਲਿਖਦੇ ਹੋ ਜਲ ਸਪਲਾਈ ਵਾਲਿਆਂ ਨੂੰ ਕਿ ਮੈਨੂੰ ਪਤਾ ਲੱਗਿਆ ਜੀ ਐ ਨਾ ਹੋਵੇ, ਹੋਣਾ ਨਹੀਂ ਚਾਹੀਦਾ, ਤੁਸੀਂ ਇਹਦਾ ਯਕੀਨ ਇਹਨੂੰ ਇੰਪਲੀਮੈਂਟ ਕਰਨਾ ਇਸ ਗੱਲ ਨੂੰ ਅੰਦਰੋਂ। ਮਤਲਬ ਇਹ ਇੱਕ ਜਨਰਲ ਆਰਡਰ ਤਾਂ ਹੋ ਸਕਦੇ ਨੇ ਜਿਹੜਾ ਬੰਦਾ ਤੁਹਾਨੂੰ ਮਿਲਣ ਜਾਂਦਾ ਉਹਨੂੰ ਤੁਸੀਂ ਬਾਕੀ ਕਹਿ ਦਿਓ, ਪਰ ਜਿਹੜੀਆਂ ਫਾਈਲਾਂ ਨੇ, ਜਿਹੜਾ ਸਾਰਾ ਕੁਝ ਹੈ, ਬੈਠ ਕੇ ਮੀਟਿੰਗ ਲੈਣੀ ਹੈ, ਮੀਟਿੰਗ ਲੈ ਕੇ ਜੇਕਰ ਕੋਈ ਡਿਸੀਜਨ ਮੇਕਿੰਗ ਕਰਨੀ ਹੈ ਉਸ ਪੱਧਰ ਦੇ ਉੱਤੇ, ਉਹ ਤਾਂ ਨਹੀਂ ਨਾ ਜੇਲ੍ਹ ਚ ਅਲਾਓ ਹੋਏਗੀ ਜਾ ਕੇ ਕੋਈ ਕਹੂਗਾ ਵੀ ਸਾਰੇ ਬੰਦਿਆਂ ਲਈ ਇੱਕ ਮਾਹੌਲ ਬਣਾ ਦਿਓ ਇਹੋ ਜਿਹਾ। ਔਰ ਜੇਕਰ ਇਹ ਤੁਹਾਡਾ ਘਰ ਨਹੀਂ ਨਾ ਉਹ ਹੈ ਭਗਵੰਤ ਮਾਨ ਸਾਹਿਬ ਵਰਗਾ ਕਿ ਘਰ ਦੇ ਅੰਦਰ ਐਡਾ ਵੱਡਾ ਇੱਕ ਸਿਰਜ ਲਓ ਤੇ ਉੱਥੇ ਵੀ ਅੰਦਰ ਹੀ ਮੀਟਿੰਗ ਕਰਿਆ ਕਰਾਂਗੇ, ਹੁਣ ਆਪਾਂ ਸੈਕਟਰੀਏਟ ਜਾਂ ਪੰਜਾਬ ਭਵਨ ਨਹੀਂ ਜਾਵਾਂਗੇ, ਇਹ ਤਾਂ ਜੇਲ੍ਹ ਹੈ। ਹਾਲ ਦੀ ਘੜੀ ਉਹਨਾਂ ਨੂੰ ਇਹ ਲੱਗ ਰਿਹਾ ਕਿ ਜੇਲ੍ਹ ਡਿਪਾਰਟਮੈਂਟ ਸਾਡੇ ਕੋਲ ਹੈ। ਕੱਲ ਨੂੰ ਕੋਰਟਾਂ 'ਚ ਵੀ ਰਿਟਾਂ ਜਾਣੀਆਂ ਨੇ ਤੇ ਪੋਲੀਟੀਕਲ ਇਹ ਸਵਾਲ ਵੀ ਪੈਦਾ ਹੋਣੇ ਨੇ ਕਿ ਇਹ ਕੀ ਹੋ ਰਿਹਾ ਸਾਰੇ ਦਾ ਸਾਰਾ। ਔਰ ਜਦੋਂ ਨਾ ਚੱਲਿਆ ਤਾਂ ਉਹਨੇ ਡਰ ਪੈਦਾ ਕੀਤਾ ਕਿ ਤਿੰਨ ਸੌ ਛਪੰਜਾ ਲਾਈ ਜਾ ਸਕਦੀ ਹੈ ਦਿੱਲੀ ਦੇ ਵਿੱਚ ਜੇ kejriwal ਹੋਣੀ ਜਾਂ ਆਮ ਆਦਮੀ ਪਾਰਟੀ ਇਹ ਨਹੀਂ ਸੋਚਦੀ। ਜੇ ਦਿੱਲੀ ਸਰਕਾਰ ਟੁੱਟ ਜਾਂਦੀ ਹੈ ਇਨ ਕੇਸ ਤਿੰਨ ਸੌ ਛਪੰਜਾ ਲਾ ਕੇ ਤਾਂ ਕੀ ਬਣੂਗਾ, ਤੁਸੀਂ ਕੀ ਰਿਐਕਟ ਕਰੋਗੇ, ਦੂਜਾ ਦਾ ਹੋਰ ਜਾ ਕੇ ਕਰੋਗੇ? ਔਰ ਜਦੋਂ ਇੱਕ ਵਾਰ ਤਿੰਨ ਸੌ ਛਪੰਜਾ ਲੱਗ ਗਈ ਫਿਰ ਕੋਰਟ ਕੋਰਟ 'ਚ ਹੀ ਜਾਓਗੇ ਤੁਸੀਂ, ਅੰਦਰ ਬੈਠੋਗੇ, ਬਾਹਰ ਵੀ ਬੈਠੋਗੇ, ਜਦ ਕੋਰਟ ਕੁਝ ਕਰੂਗੀ ਦੇਖੀ ਜਾਊਗੀ ਕੀ ਹੁੰਦਾ ਕੀ ਨਹੀਂ ਹੁੰਦਾ। ਔਰ ਉਹ ਵੀ ਇਹੋ ਜਿਹੇ ਮਾਮਲੇ 'ਚ ਇਹੋ ਜਿਹੇ ਮਾਹੌਲ 'ਚ ਆ ਜਾਊਗਾ ਜਦੋਂ ਤੁਸੀਂ ਇੱਕ ਪਹਿਲਾਂ ਫੇਸ ਕਰ ਰਹੇ ਹੋ ਇਲੈਕਸ਼ਨ ਪਾਰਲੀਮੈਂਟ ਦੀ ਤੇ ਤੁਸੀਂ ਅੰਦਰ ਹੋ, ਤੁਸੀਂ ਕਹਿੰਦੇ ਹੋ ਸਾਨੂੰ ਲੈਵਲ ਪਲੇਇੰਗ ਫੀਲਡ ਨਹੀਂ ਦਿੱਤਾ ਜਾ ਰਿਹਾ, ਉਹ ਇੱਕ ਅਲੱਗ ਗੱਲ ਹੈ। ਹਾਂ, ਮਤਲਬ ਉਹਦਾ ਇੰਪੈਕਟ ਕੀ ਪੈਣਾ, ਜਿਹੜੀ ਲੜਾਈ ਇਹ ਲੜਦੇ ਨੇ ਦੂਜੇ ਤਰ੍ਹਾਂ ਦੀ ਕਿ ਇੱਕ ਪਬਲਿਕ ਪੋਸਚਰ, ਇੱਕ ਨੈਰੇਟਿਵ ਸਿਰਜਿਆ ਜਾਏ ਕਿ ਲੋਕ ਸਭਾ ਚੋਂ ਰੋਕਣ ਦੇ ਲਈ ਸਾਡੇ ਲਈ ਮਤਲਬ ਬੰਦੇ ਅੰਦਰ ਕੀਤੇ ਜਾ ਰਹੇ ਨੇ, ਬੰਦਿਆਂ ਨੂੰ ਈਡੀ ਛੱਡੀ ਜਾ ਰਹੀ ਹੈ ਫਲਾਨਾ, ਤੇ ਉਹ ਇੱਕ ਪੋਲੀਟੀਕਲ ਨੈਰੇਟਿਵ ਹੋ।
ਔਰ ਉਹ ਤੁਹਾਡੇ ਕੰਮ ਵੀ ਆ ਸਕਦਾ ਕਿਸੇ ਹੱਦ ਤੱਕ ਜੇ ਉਹਨੂੰ ਬਣਾ ਸਕੋ ਤੁਸੀਂ। ਪਰ ਇਹ ਜਿਹੜਾ ਤੁਹਾਡੇ ਓਡਾ ਹੀ ਐਂਟੀ ਚਲਾ ਜਾਊਗਾ ਕਿ ਜੇਲ੍ਹ ਚੋਂ ਹੀ ਬਣਾਵਾਂਗੇ ਜੀ, ਇਹਦੇ ਅੰਦਰੋਂ ਵੀ ਖਦਸ਼ੇ ਪੈਦਾ ਹੋਣਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਜੇ ਤੁਸੀਂ ਦੇਖਿਆ ਜਿਵੇਂ ਭਗਵੰਤ ਮਾਨ ਉਹਨਾਂ ਨੇ ਜਿਹੜੀ ਮੀਟਿੰਗ ਸੱਦੀ ਹੈ ਇੱਥੇ, ਉੱਥੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਨਾ ਲਾਲਚ ਚ ਆਉਣਾ ਨਾ ਡਰਨਾ। ਇਹਦਾ ਮਤਲਬ ਪਹਿਲਾਂ ਹੀ ਇੱਕ ਗੱਲ ਤਾਂ ਕਲੀਅਰ ਹੋ ਗਈ ਹੈ ਨਾ ਵੀ ਕਿਵੇਂ ਇਕੱਠਾ ਰੱਖਣਾ ਕੁਨਬਾ। ਇਹ ਡਰ ਤਾਂ ਅੰਦਰ ਪੈਦਾ ਹੋ ਹੀ ਗਿਆ ਜਦੋਂ ਤੁਸੀਂ ਇਹ ਇੱਕ ਮੈਸੇਜ ਦੇ ਰਹੇ ਹੋ ਆਪਣੇ ਐਮਐਲਏ ਨੂੰ। ਇਦੋਂ ਪਹਿਲਾਂ ਵੀ ਤੁਸੀਂ ਮੈਸੇਜ ਕਹਿ ਚੁੱਕੇ ਹੋ, ਦੋ ਵਿਧਾਨ ਸਭਾਵਾਂ ਦੇ ਸੈਸ਼ਨ ਸੱਦ ਕੇ ਭਰੋਸੇ ਦੇ ਵੋਟ ਤੁਸੀਂ ਲੈ ਚੁੱਕੇ ਹੋ ਵੀ ਅਸੀਂ ਇਹ ਦਿਖਾਉਣਾ ਬੰਦੇ ਸਾਡੇ ਨਾਲ ਨੇ।
ਜੀ
ਜੇ ਅੰਦਰੋਂ ਬੰਦੇ ਤੁਹਾਡੇ ਨਾਲ ਨੇ ਤਾਂ ਤੁਹਾਡੇ ਨਾਲ ਹੀ ਨੇ। ਫਿਰ ਇਹ ਦਿਖਾਵਾ ਬਾਰ-ਬਾਰ ਵਿਸ਼ਵਾਸ ਮਤ ਵਿਸ਼ਵਾਸ ਮਤ ਜਿਹੜਾ ਇੱਕ ਤਰੀਕਾ ਹੁੰਦਾ ਉਹ ਜਦੋਂ ਤੁਸੀਂ ਕਰਦੇ ਹੋ, ਆਪਰੇਸ਼ਨ ਲੋਟਸ ਆਪਰੇਸ਼ਨ ਲੋਟਸ ਜਿਹੜਾ ਇਦੋਂ ਪਹਿਲਾਂ ਦਿਖਾਇਆ ਗਿਆ ਉਸੇ ਪੱਧਰ ਦੇ ਉੱਤੇ, ਹੁਣ ਇਹ ਖਦਸ਼ਾ ਉਸ ਪੱਧਰ ਦੇ ਉੱਤੇ ਰਹੂਗਾ। ਔਰ ਸੈਕੰਡ ਰੰਗ ਲੀਡਰਸ਼ਿਪ ਹੈ ਵੀ ਕਿੱਥੇ, ਜਿਹੜਾ ਆਸ਼ੂਤੋਸ਼ ਨੇ ਕਿਹਾ ਇਹ ਰਿਐਲਿਟੀ ਦੇ ਨੇੜੇ ਨਜ਼ਰ ਆਉਂਦੀ ਹੈ। ਤੁਹਾਡੇ ਕੋਲ ਕੋਈ ਮਾਸ ਲੀਡਰ ਨਹੀਂ ਹੈ ਜਿਹੜਾ ਉੱਥੇ ਕੰਪੇਨ ਰਨ ਕਰ ਸਕੇ ਦਿੱਲੀ ਦੇ ਵਿੱਚ ਉਸ ਪੱਧਰ ਦੇ ਉੱਤੇ। ਟੈਕਨੀਕਲੀ ਵੀ ਚੀਫ ਮਿਨਿਸਟਰ ਕਿਹਨੂੰ ਤੁਸੀਂ ਡਿਪਟੀ ਚੀਫ ਮਿਨਿਸਟਰ ਜਾਂ ਜੋ ਵੀ ਤੁਸੀਂ ਬਣਾਓਗੇ ਕਿਹਨੂੰ ਉਹ ਕਰੋਗੇ। ਇਦੋਂ ਪਹਿਲਾਂ ਤੁਸੀਂ ਆਪ ਜ਼ਿੰਮੇਵਾਰੀ ਲੈਣ ਲਈ ਤਿਆਰ ਨਹੀਂ ਹੋਏ ਕਿ ਮੈਂ ਬਿਨਾਂ ਡਿਪਾਰਟਮੈਂਟ ਲਏ ਚੀਫ ਮਿਨਿਸਟਰ ਰਹੂੰਗਾ।
ਜੀ
ਇਹ ਸਾਰੀਆਂ ਚੀਜ਼ਾਂ ਦੱਸ ਰਹੀਆਂ ਨੇ ਕਿ ਜਿਹੜੀ ਇੱਕ ਪੁਖਤਾ ਸਿਆਸਤ ਦਾ ਅਲਟਰਨੇਟਿਵ ਹੁੰਦਾ ਜਿਹੜਾ ਤੁਸੀਂ ਕਰਕੇ ਆਪ ਦਿਖਾਉਂਦੇ ਹੋ, ਪੋਜ ਤੁਸੀਂ ਕਰ ਰਹੇ ਹੋ ਕਿ ਦਿੱਲੀ ਦੇ ਪੁੱਤ ਤੇ ਦਿੱਲੀ ਦਾ ਭਰਾ ਹੈ ਜਿਹੜੇ ਲੋਕਾਂ ਦਾ, ਮੇਰੇ ਤੇ ਯਕੀਨ ਕਰੋ, ਉਹ ਵੀ ਜਿਹੜੀ ਪਰਸਨਲਾਈਜ਼ ਅੰਦਰੋਂ ਆ ਰਿਹਾ ਸਾਰਾ ਕੁਝ ਕਿ ਬਾਹਰ ਜਿਹੜੀ ਬੈਠੀ ਟੀਮ ਹੈ ਉਹਦੀ ਕੋਈ ਔਕਾਤ ਨਹੀਂ ਹੈ। ਮੇਰੇ ਅੰਦਰ ਦਰਦ ਹੈ ਦਿੱਲੀ ਦਾ, ਦਿੱਲੀ ਦੇ ਲੋਕਾਂ ਦਾ, ਚਾਹੇ ਮੈਂ ਜੇਲ੍ਹ 'ਚ ਆ ਚਾਹੇ ਮੈਂ ਬਾਹਰ ਆ, ਮੈਂ ਤੁਹਾਡੇ ਪ੍ਰਤੀ ਸਮਰਪਿਤ ਹਾਂ। ਇਹ ਟੀਮ ਭਾਵਨਾ ਨਹੀਂ ਲੈ ਕੇ ਚੱਲ ਸਕਦੀ, ਇਹ ਪਾਰਟੀ ਸਟਰਕਚਰ ਨਹੀਂ ਖੜਾ ਕਰਦੀ। ਇਹ ਬਹੁਤ ਬੜੀ ਇੱਕ ਕਮੀ ਕਮਜ਼ੋਰੀ ਸੰਕਟ ਦੇ ਸਮੇਂ ਘੱਟੋ ਘੱਟ ਜ਼ਰੂਰ ਨਜ਼ਰ ਆਉਂਦੀ ਹੁੰਦੀ ਹੈ। ਜੇ ਸੰਕਟ ਨਾ ਹੋਵੇ ਚਲੋ ਜਿੰਨਾ ਚਿਰ ਚੱਲੀ ਜਾਂਦਾ ਓਨਾ ਚਿਰ ਕੋਈ ਬਹੁਤਾ ਤਵੱਜੋ ਨਹੀਂ ਵੀ ਦਿੰਦਾ ਉਸ ਪਾਸੇ।
ਹਮੀਰ ਸਿੰਘ ਜੀ, ਜਿਸ ਵਿਅਕਤੀ ਦੇ ਖਿਲਾਫ kejriwal ਸਾਰਾ ਨੈਰੇਟਿਵ ਬੁਣ ਰਹੇ ਸੀਗੇ, ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ, ਇਹਨਾਂ ਦੀ ਵੱਡੀ ਖਾਹਿਸ਼ ਤਾਂ ਇਹੀ ਸੀ ਨਾ ਕਿ ਸਭ ਤੋਂ ਵੱਡੀ ਕੁਰਸੀ, ਜਦੋਂ ਇਹ ਆਉਂਦੇ ਨੇ ਉਦੋਂ ਤਾਂ ਬੜੀ ਕਾਹਲੇ ਕਦਮੀ ਉਧਰ ਨੂੰ ਵੱਧਦੇ ਨੇ, ਆਉਂਦੇ ਹੀ ਇਹ ਲੋਕ ਸਭਾ ਲੜਦੇ ਨੇ, ਮੋਦੀ ਦੇ ਖਿਲਾਫ ਜਾ ਕੇ ਲੜਦੇ ਨੇ। ਹੁਣ ਜਿਹੜਾ ਦੇਸ਼ ਦੇ ਵਿੱਚ ਇੱਕ ਮਾਹੌਲ ਆ ਉਹ ਹੈਗਾ ਟੋਟਲ ਪਰਸਨੈਲਿਟੀ ਕਲਟ, ਇੱਕ ਬੰਦੇ ਦੁਆਲੇ ਸਭ ਕੁਝ ਘੁਮਾ ਦਿਓ। ਜੋ ਨਰਿੰਦਰ ਮੋਦੀ ਦੇ ਦੁਆਲੇ ਕੀਤਾ ਜਾ ਰਿਹਾ ਬੀਜੇਪੀ ਵੱਲੋਂ, ਉਹੀ ਤਾਂ kejriwal ਕਰ ਰਹੇ ਨੇ, ਇਹ ਉਹਨਾਂ ਨਾਲੋਂ ਵੱਖਰੇ ਕਿਵੇਂ ਨੇ? ਇਹ ਮੈਨੂੰ ਆਸ਼ੂਤੋਸ਼ ਦੀ ਉਸ ਗੱਲ ਦੇ ਵਿੱਚ ਕਾਫੀ ਵਜ਼ਨ ਲੱਗਦਾ ਹੈ ਕਿ ਤੁਸੀਂ ਮੁਸ਼ਕਲ ਦੌਰ ਦੇ ਵਿੱਚ ਵੀ ਕਿਸੇ ਆਪਣੇ ਹੋਰ ਤੇ ਭਰੋਸਾ ਹੀ ਨਹੀਂ ਕਰ ਰਹੇ। ਤੁਸੀਂ ਆਪਣੇ ਐਮਐਲਏਜ਼ ਨੂੰ ਇੱਕ ਬੰਦਾ ਚੁਣਨ ਲਈ ਕਹਿ ਦਿਓ ਸਰਕਾਰ ਚਲਾਉਣ ਲਈ, ਤੁਹਾਡੇ ਕੋਲ ਤਾਂ ਸਗੋਂ ਫ੍ਰੀ ਹੋਣ ਲਈ ਇੱਕ ਬਹੁਤ ਵੱਡਾ ਮੌਕਾ ਆ ਗਿਆ ਕਿ ਤੁਸੀਂ ਪਾਰਟੀ ਦੇ ਕਨਵੀਨਰ ਵਜੋਂ ਸਾਰੇ ਦੇਸ਼ ਵਿੱਚ ਆਪਣੀ ਗੱਲ ਨੂੰ ਕਿੱਦਾਂ ਵਧਾ ਸਕੋਗੇ ਅੱਗੇ ਜਾ ਕੇ। ਉਹਨਾਂ ਨੇ ਆਪਣੇ ਕਿਸੇ ਵੀ ਵਿਅਕਤੀ ਤੇ ਜਾਂ ਐਮਐਲਏਜ਼ ਨੂੰ ਤੁਸੀਂ ਕਹੋ ਇੱਕ ਬੰਦੇ ਨੂੰ ਤੁਸੀਂ ਨੋਮੀਨੇਟ ਕਰ ਸਕਦੇ ਸੀ ਵੀ ਇਹਨੂੰ ਮੇਰੇ ਤੋਂ ਬਾਅਦ ਬਣਾ ਦਿਓ ਜੀ। ਹੁਣ ਜੇ ਅਸੀਂ ਹੇਮੰਤ ਸੋਰੇਨ ਦੀ ਗੱਲ ਕਰਦੇ ਹਾਂ, ਇਸ ਤੋਂ ਪਹਿਲਾਂ ਹੋਰ ਵੀ ਉਦਾਹਰਨਾਂ ਜਿਹੜੀਆਂ ਉਹਦੇ ਵਿੱਚ ਬੰਦੇ ਆਪਣੀ ਕੁਰਸੀ ਛੱਡ ਕੇ ਤਾਂ ਫਿਰ ਉਹ ਅੱਗੇ ਆਏ। ਦੂਜੀ ਗੱਲ ਇਹਦੇ 'ਚ ਇੱਕ ਹੋਰ ਚੀਜ਼ ਜਿਹੜੀ ਮੈਂ ਤੁਹਾਡੇ ਤੋਂ ਸਮਝਣੀ ਆ, ਇਹਦੇ ਐਨ ਉਲਟ ਹੈ।
ਜਦੋਂ ਅਸੀਂ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੇ ਭਤੀਜੇ ਦਾ ਮਾਮਲਾ ਦੇਖਦੇ ਹਾਂ, ਤਾਂ ਜਿਹੜੀ ਉਹਨਾਂ ਨੂੰ ਈਡੀ ਸੰਮਨ ਕਰ ਰਹੀ ਸੀ, ਬਾਰ-ਬਾਰ ਸੱਦ ਰਹੀ ਸੀ, ਉਹਦੇ ਉੱਤੇ ਕੋਰਟ ਨੇ ਰੋਕ ਲਾਤੀ ਆ ਕਿ ਇਲੈਕਸ਼ਨ ਦੇ ਦੌਰਾਨ ਤੁਸੀਂ ਉਹਨਾਂ ਨੂੰ ਕੋਈ ਨੋਟਿਸ ਨਹੀਂ ਭੇਜਣਾ। ਇੱਕ ਤਰ੍ਹਾਂ ਨਾਲ ਉਹ ਜਿੱਤ ਇੱਕ ਰਾਹਤ ਮਿਲਦੀ ਆ ਕਿ kejriwal ਦੇ ਮਾਮਲੇ 'ਚ ਜ਼ੋਰਦਾਰ ਤਰੀਕੇ ਨਾਲ ਇਹ ਪਲੀ ਲੈ ਕੇ ਸੁਪਰੀਮ ਕੋਰਟ ਤੱਕ ਜਾਣ ਦੀ ਕਿ ਇਲੈਕਸ਼ਨ ਘੱਟੋ ਘੱਟ ਇਲੈਕਸ਼ਨ ਕਮਿਸ਼ਨ ਜਾਂ ਸੁਪਰੀਮ ਕੋਰਟ ਵਰਗਾ ਅਦਾਰਾ ਜੇ ਇਲੈਕਸ਼ਨ ਕਮਿਸ਼ਨ ਰਾਹਤ ਨਹੀਂ ਸੀ ਦਿੰਦਾ, ਤਾਂ ਤੁਹਾਨੂੰ ਨਹੀਂ ਲੱਗਦਾ ਸੀ ਕਿ ਇੱਥੇ ਜ਼ਿਆਦਾ ਫੋਕਸ ਰੱਖਣਾ ਚਾਹੀਦਾ ਸੀ ਕਿ ਘੱਟੋ ਘੱਟ ਜਦੋਂ ਤੱਕ ਇਲੈਕਸ਼ਨ ਪ੍ਰੋਸੈਸ ਪੂਰਾ ਨਹੀਂ ਹੋ ਜਾਂਦਾ ਉਦੋਂ ਤੱਕ ਇੱਕ ਨੈਸ਼ਨਲ ਪਾਰਟੀ ਬਣ ਚੁੱਕੇ ਪਾਰਟੀ ਦੇ ਮੁਖੀ ਨੂੰ ਤੁਸੀਂ ਬਾਹਰ ਰਹਿਣ ਦਿਓ ਜੀ? ਇੱਥੇ ਫੋਕਸ ਕਰਨਾ ਚਾਹੀਦਾ ਇਹ ਬਜਾਏ ਦਿੱਲੀ ਇੰਨਾ ਕੁ ਸੂਬਾ ਤੇ ਅਸੀਂ ਕਹਿੰਦੇ ਅਸੀਂ ਮੁੱਖ ਮੰਤਰੀ ਬਣੇ ਰਹਿਣਾ ਜੀ ਉਹਦੇ।
ਜਿਹੜਾ ਤਾਂ ਦੇਖੋ ਨਰਿੰਦਰ ਮੋਦੀ ਦਾ ਇੱਕ ਰੂਟ ਹੈ ਚੱਲਣ ਦਾ ਉਸ ਲੈਵਲ ਦੇ ਬੀਜੇਪੀ ਦਾ। ਬੀਜੇਪੀ ਕੋਈ ਅੱਜ ਦੀ ਪਾਰਟੀ ਨਹੀਂ, ਜਨਸੰਘ, ਜਨਸੰਘ ਤੋਂ ਬਾਅਦ ਫਿਰ ਜਨਤਾ ਪਾਰਟੀ ਚ ਰੂਲਿੰਗ ਚ ਵੀ ਆਉਂਦੇ ਨੇ ਬੰਦੇ। ਈਵਨ ਜਵਾਹਰ ਲਾਲ ਨਹਿਰੂ ਦੀ ਕੈਬਨਿਟ ਦੇ ਵਿੱਚ ਵੀ ਸ਼ਿਆਮਾ ਪ੍ਰਸਾਦ ਮੁਖਰਜੀ ਕੈਬਨਿਟ ਮੰਤਰੀ ਹੁੰਦੇ ਨੇ। ਉਦੋਂ ਤੋਂ ਚੱਲਿਆ ਆ ਰਿਹਾ ਇੱਕ ਪ੍ਰੋਸੈਸ ਹੈ। ਉਸ ਪ੍ਰੋਸੈਸ 'ਚੋਂ ਆਪਣੀ ਆਈਡੀਓਲੋਜੀ ਨੂੰ ਪ੍ਰਚਾਰਦੇ ਰਹੇ ਥਰੂ ਆਰਐਸਐਸ ਵੀ ਤੇ ਬਾਕੀ ਵੀ ਲੋਕਾਂ 'ਚ ਕੰਮ ਕਰਦੇ ਰਹੇ, ਟ੍ਰਾਈਬਲ ਤੋਂ ਲੈ ਕੇ ਸਾਰੇ ਲੋਕਾਂ 'ਚ ਜਾਂਦੇ ਰਹੇ ਉਸ ਪੱਧਰ ਦੇ ਉੱਤੇ।
ਜੀ।
ਹਾਂ, ਫਿਰ ਜਦੋਂ ਅਡਵਾਨੀ ਸਾਹਿਬ ਦੀ ਰਥ ਯਾਤਰਾ ਤੋਂ ਬਾਅਦ ਲਗਾਤਾਰ ਇੱਕ ਕੰਸੋਲੀਡੇਸ਼ਨ ਕਰਦੇ ਨੇ ਉਹ ਆਪਣੀ ਆਪਣੇ ਪੈਟਰਨ ਦੇ ਉੱਤੇ ਜਾ ਕੇ, ਔਰ ਉਦੋਂ ਤੱਕ ਵੀ ਲੋਕ ਪਛਾਣ ਕਰਦੇ ਰਹੇ। ਬੀਜੇਪੀ ਦੇ ਵਿੱਚ ਇੱਕ ਲਿਬਰਲ ਧੜਾ ਵੀ ਹੁੰਦਾ ਸੀ ਤੇ ਦੂਸਰਾ ਧੜਾ ਵੀ। ਜੇ ਵਾਜਪਾਈ ਅਡਵਾਨੀ 'ਚ ਲੋਕ ਕਰਦੇ ਸੀ ਤਾਂ ਵਾਜਪਾਈ ਉਹਨਾਂ ਨੂੰ ਚਾਹੇ ਮਖੌਟਾ ਵੀ ਕਈ ਲੋਕ ਕਹਿੰਦੇ ਸੀ, ਪਰ ਉਹ ਪ੍ਰਾਈਮ ਮਿਨਿਸਟਰ ਦੇ ਕੰਸੈਂਸਸ ਕੈਂਡੀਡੇਟ ਉਹੀ ਬਣਦੇ ਸੀ ਉਦੋਂ ਤੱਕ ਜਾ ਕੇ, ਜਿਹੜਾ ਇਸ ਲਿਬਰਲ ਡੈਮੋਕ੍ਰੇਸੀ ਦੇ ਹਾਣ ਦੇ ਜਿਹਦੇ ਮੇਚ ਦੇ ਜਾਂ ਉਸ ਲੈਵਲ ਦੇ ਆਉਂਦੇ ਰਹੇ। ਇੱਕ ਖਾਸ ਹਾਲਾਤ ਦੇ ਵਿੱਚ ਹੁਣ ਪੈਦਾ ਹੋਇਆ ਇੱਕ ਮਾਹੌਲ ਹੈ ਜਿੱਥੇ ਉਹ ਇੰਡੀਵਿਜੂਅਲਿਸਟਿਕ ਜਾਂ ਇੰਡੀਵਿਜੂਅਲ ਆਦਮੀ ਦੇ ਨਾਂ ਤੇ ਬੀਜੇਪੀ, ਔਰ ਇਸੇ ਦਾ ਲਾਸ ਹੋਣਾ ਬੀਜੇਪੀ ਨੂੰ, ਜਿਹਦਾ ਕਦੇ ਕਾਂਗਰਸ ਨੂੰ ਹੋਇਆ ਤੇ ਬੀਜੇਪੀ ਨੂੰ ਅੱਜ ਨਜ਼ਰ ਆ ਰਿਹਾ ਕਿ ਬਹੁਤ ਮਜ਼ਬੂਤ ਹੈ, ਬਹੁਤ ਮਜ਼ਬੂਤ ਲੀਡਰ ਹੈ। ਔਰ ਇਹੀ ਚੀਜ਼ਾਂ ਕਦੇ ਜਾ ਕੇ ਤੁਹਾਡੇ ਬਿਲਕੁਲ ਹੀ ਡਾਊਨ ਚਲੀਆਂ ਜਾਂਦੀਆਂ ਨੇ ਜਦੋਂ ਇੱਕ ਉਹ ਅਗਲੇ ਦਸ ਸਾਲਾਂ ਚ ਹੋਣ, ਪੰਜ ਸੌ ਹੋਣ, ਵੀਹ ਹੋਣ, ਉਹ ਅਲੱਗ ਗੱਲ ਹੁੰਦੀ ਹੈ, ਟਾਈਮ ਟੈਨਿਓਰ ਕਿੰਨਾ ਕੁ ਹੈ। ਪਰ ਸੈਂਟਰਲਾਈਜੇਸ਼ਨ ਆਫ ਪਾਵਰ ਤੁਹਾਡੇ ਅੰਦਰ ਵੀ ਡਰ ਤੇ ਅੰਦਰ ਵੀ ਸਮਰੱਥਾਵਾਂ ਵਾਲੇ ਲੀਡਰ ਪੈਦਾ ਕਰਨੇ ਬੰਦ ਕਰ ਦਿੰਦੀ ਹੈ, ਕਿਉਂਕਿ ਉਹ ਡਿਬੇਟ ਬੰਦ ਹੋ ਜਾਂਦੀ ਹੈ, ਉਹ ਅੰਦਰੋਂ ਤੁਹਾਡੇ ਇੱਕ ਸਮਰੱਥਾ ਜਿਹੜੀ ਉਹਨਾਂ ਚ ਪੈਦਾ ਹੋਣੀ ਆਰਗੂਮੈਂਟ ਦੇ ਰਾਹੀਂ ਉਹ ਖਤਮ ਹੋ ਜਾਂਦੀ ਹੈ। ਪਰ kejriwal ਉਹਨਾਂ ਨੇ ਤਾਂ ਜਨਮ ਤੋਂ ਹੀ ਸਟਾਰਟ ਕਰਤਾ ਨਾ, ਅਜੇ ਕੋਈ ਆਧਾਰ ਬਣਾਉਣਾ ਹੁੰਦਾ, ਲੀਡਰਸ਼ਿਪ ਐਮਰਜ ਕਰਨੀ ਹੁੰਦੀ ਹੈ, ਬਣਾਉਣੀ ਹੁੰਦੀ ਹੈ, ਫਿਰ ਉਹਦੇ ਤੋਂ ਬਾਅਦ ਇੱਕ ਪ੍ਰੋਸੈਸ ਚੋਂ ਤੁਸੀਂ ਬਣਦੇ। ਉਹ ਪਹਿਲਾਂ ਹੀ, ਜਿਵੇਂ ਮੈਂ ਪਹਿਲਾਂ ਵੀ ਇੱਕ ਵਾਰ ਸ਼ਬਦ ਕੀਤਾ ਉਹ ਕੀਤਾ ਵੀ ਉਹ ਪਾਲਿਸੀ ਦੀ ਇੱਕ ਲੈਵਲ ਦੀ ਭਰੂਣ ਹੱਤਿਆ ਕਰਤੀ ਇਹਨਾਂ ਨੇ। ਪਹਿਲੀ ਗੱਲ ਤਾਂ ਜਿਹੜਾ ਏਜੰਡਾ ਲੈ ਕੇ ਆਏ ਸੀ ਉਹ ਤੋਂ ਆਪ ਹੀ ਬਦਲ ਗਏ, ਜਦੋਂ ਆਪ ਹੀ ਬਦਲ ਗਏ ਤਾਂ ਤੁਸੀਂ ਉਸ ਲੈਵਲ ਦੇ ਉੱਤੇ ਗੱਲ ਕਰ ਰਹੇ ਹੋ। ਔਰ ਫਿਰ ਤੁਹਾਡੇ ਕੋਲ ਐਡੇ ਅਜੇ ਅਜੇ ਗਰੋ ਹੀ ਕਰ ਰਹੇ ਹੋ, ਟੈਕਨੀਕਲੀ ਨੈਸ਼ਨਲ ਪਾਰਟੀ ਹੋ ਤੁਸੀਂ, ਟੈਕਨੀਕੈਲਿਟੀ ਨਾਲ ਕੋਈ ਮਤਲਬ ਨਹੀਂ ਹੈ। ਇੱਕ ਅੱਧਾ ਸੂਬਾ ਤੇ ਇੱਕ ਪੂਰਾ ਸੂਬਾ, ਉਹ ਵੀ ਪਾਰਲੀਮੈਂਟ ਦੇ ਐਂਗਲ ਤੋਂ, ਇੱਕ ਕੋਲ ਸੱਤ ਸੀਟਾਂ ਨੇ, ਇੱਕ ਕੋਲ ਤੇਰਾਂ ਸੀਟਾਂ ਨੇ, ਤੇ ਪੰਜ ਸੌ ਪੰਤਾਲੀਆਂ ਚੋਂ ਕੀ ਕਿੱਥੇ ਕੀ ਹੈ? ਮਤਲਬ ਗੁਜਰਾਤ 'ਚ ਜੇ ਤੁਹਾਡੇ ਚਾਰ ਪੰਜ ਐਮਐਲਏ ਜਾਂ ਇੱਧਰ ਉੱਧਰ ਕਿਸੇ ਹੈ ਨੇ, ਇਹ ਨੈਸ਼ਨਲ ਹੋਣਾ ਨਹੀਂ ਹੈ। ਨੈਸ਼ਨਲ ਤਾਂ ਜੇ ਪੈਨ ਇੰਡੀਆ ਘੱਟੋ ਘੱਟ ਆਰਗੇਨਾਈਜੇਸ਼ਨ ਦਾ ਸਟਰਕਚਰ, ਕੋਈ ਸਿਸਟਮ, ਕੋਈ ਉਹ ਤਾਂ ਹੋਵੇ ਨਾ। ਹਾਂ, ਅਸੀਂ ਲਾ ਰੱਖਿਆ ਵੀ ਇੰਨੀਆਂ ਕੁ ਵੋਟਾਂ ਲੈ ਜਾਏਗਾ, ਉਹਨੂੰ ਨੈਸ਼ਨਲ ਕਰਾਰ ਦੇ ਦਾਂਗੇ, ਉਹ ਇੱਕ ਅਲੱਗ ਗੱਲ ਹੈ। ਜਿਵੇਂ ਮੀਡੀਆ 'ਚ ਵੀ ਇੱਕ ਵਾਰ ਦਿੱਲੀ ਤੋਂ ਵੀ ਛਪਦਾ ਹੋਵੇ ਤੇ ਕਿਸੇ ਲੋਕਲ ਜਗ੍ਹਾ ਤੋਂ ਵੀ ਛਪਦਾ ਹੋਵੇ, ਉਹਨੂੰ ਤੁਸੀਂ ਨੈਸ਼ਨਲ ਕਹਿ ਦਿਓ, ਪਲੇਸਿੰਗ ਤੋਂ ਤੁਸੀਂ ਨੈਸ਼ਨਲ ਬਣ ਜਾਂਦੇ ਹੋ, ਬਾਕੀ ਜਗ੍ਹਾ ਹੋਵੇ ਨਾ ਹੋਵੇ। ਹਾਂ, ਜਿਹੜੀ ਦੂਜੀ ਗੱਲ ਹੈ ਕਿ ਮਤਲਬ ਬੰਗਾਲ ਦੇ ਵਿੱਚ ਜੇਕਰ ਰਾਤ ਹੈ, ਪਰ kejriwal ਉਹਨਾਂ ਦਾ ਕੇਸ ਹੋਰ ਹੈ। kejriwal ਉਹਨਾਂ ਨੇ ਸਾਰੇ ਸੰਮਨ ਡਿਨਾਈ ਕੀਤੇ।
ਹੂੰ
ਜਦੋਂ ਡਿਨਾਈ ਕਰਦੇ ਕਰਦੇ ਤੁਸੀਂ ਚਲੇ ਗਏ ਹੋ, ਫਿਰ ਹੇਠਲੀ ਅਦਾਲਤ, ਫਿਰ ਅੱਧ ਸੈਸ਼ਨ ਕੋਰਟ, ਫਿਰ ਹਾਈ ਕੋਰਟ ਤੇ ਸੁਪਰੀਮ ਕੋਰਟ ਚੋਂ ਤੁਹਾਨੂੰ ਵਿਡਰਾ ਕਰਨਾ ਪਿਆ ਆਪਣੀ ਗੱਲ। ਤੁਹਾਨੂੰ ਪਤਾ ਲੱਗਿਆ ਕਿ ਨਹੀਂ, ਬਾਕੀ ਉਹਦੇ ਸਾਹਮਣੇ ਜਿਹੜੇ ਬੈਠੇ ਨੇ, ਕਵਿਤਾ ਨੂੰ ਵੀ ਤੇ ਜਾਂ ਹੇਮੰਤ ਸੋਰੇਨ ਨੂੰ ਵੀ ਨਹੀਂ ਰਾਹਤ ਦਿੱਤੀ ਸੁਪਰੀਮ ਕੋਰਟ ਨੇ ਉਸ ਮਾਮਲੇ ਦੇ ਵਿੱਚ, ਤਾਂ ਤੁਹਾਡੀ ਵੀ ਰਾਹਤ ਨਹੀਂ, ਤੁਹਾਨੂੰ ਹੇਠੋਂ ਹੀ ਚੱਲਣਾ ਪਏਗਾ। ਉਹਨਾਂ ਨੇ ਆਪ ਉਹਨਾਂ ਦੇ ਵਕੀਲਾਂ ਨੇ ਲਈ, ਔਰ ਕਨਸਟੀਟਿਊਸ਼ਨਲੀ ਵਕੀਲ ਉਹਨਾਂ ਕੋਲ ਵੱਡੇ ਵਕੀਲ ਨੇ, ਮਤਲਬ ਇਹ ਤਾਂ ਨਹੀਂ ਹੈ ਕਿ ਨਹੀਂ ਹੈ ਉਸ ਪੱਧਰ ਦੇ ਉੱਤੇ, ਔਰ ਉਹਨਾਂ ਨੇ ਸੋਚ ਸਮਝ ਕੇ ਡਿਸੀਜਨ ਕੀਤਾ ਹੋਣਾ ਕਿ ਰਾਹਤ ਮਿਲਣ ਦੀ ਇਸ ਕੇਸ 'ਚ ਸੰਭਾਵਨਾ ਨਹੀਂ ਹੈ।
ਜੀ
ਦੂਜੀ ਗੱਲ, ਇਹ ਐਕਸਾਈਜ਼ ਪਾਲਿਸੀ ਦੀ ਇਨਵੈਸਟੀਗੇਸ਼ਨ ਚੱਲਦੇ ਹੋਏ ਇਹਦੇ ਤਹਿਤ ਪਹਿਲਾਂ ਕਿੰਨੇ ਬੰਦੇ ਪੀਐਮਐਲਏ ਦੇ ਤਹਿਤ ਅੰਦਰ ਬੰਦ ਨੇ ਇਹਨਾਂ ਦੇ ਆਪਣੇ, ਸੰਜੇ ਸਿੰਘ ਔਰ ਸਤਿੰਦਰ ਜੈਨ ਔਰ ਮਨੀਸ਼ ਸਿਸੋਦੀਆ ਔਰ ਡਿਫਰੈਂਟ ਟਾਈਪ ਦੇ ਬੰਦੇ ਅਲੱਗ-ਅਲੱਗ ਗੱਲਾਂ ਕਰਕੇ, ਤਾਂ ਇੱਕ ਕੰਟੀਨਿਊਟੀ ਹੈ ਉਹਨਾਂ ਤੇ। ਅਜੇ ਉਹਨਾਂ ਨੇ ਉਸ ਲੈਵਲ ਦੇ ਉੱਤੇ ਕਰਕੇ ਹਜੇ ਸਟਾਰਟ ਕਰਨਾ ਕੰਮ, ਕਿਸੇ ਨੂੰ ਕਿਹਨੂੰ ਗ੍ਰਿਫਤਾਰੀ ਕਿਹਦੇ ਰਾਹੀਂ ਕੀ ਕਰਨਾ ਕੀ ਨਹੀਂ ਕਰਨਾ, ਥੋੜੇ ਜਿਹੇ ਕੇਸ ਵੀ ਡਿਫਰੈਂਟ ਹੋ ਜਾਂਦੇ ਨੇ ਉਸ ਪੱਧਰ ਦੇ ਉੱਤੇ। ਹਾਂ, ਗੱਲ ਇੰਨੀ ਜ਼ਰੂਰ ਹੈ, ਪਰ ਜਿਹੜੀ ਗੱਲ ਉਹ ਓਵਰਆਲ ਆਪੋਜੀਸ਼ਨ ਉਠਾ ਰਹੀ ਹੈ, ਓਵਰਆਲ ਆਪੋਜੀਸ਼ਨ ਇਹ ਉਠਾ ਰਹੀ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਚੋਣ ਇੱਕ ਬੇਹੱਦ ਇੰਪੋਰਟੈਂਟ ਚੀਜ਼ ਹੁੰਦੀ ਹੈ।
ਜੀ।
ਜੇ ਉੱਥੇ ਲੈਵਲ ਪਲੇਇੰਗ ਫੀਲਡ ਨਹੀਂ ਹੁੰਦਾ ਤਾਂ ਬਿਲਕੁਲ ਇਹਦੇ ਲਈ ਕੋਈ ਨਾ ਕੋਈ ਤਰੀਕਾ ਅਪਣਾਉਣਾ ਪਏਗਾ, ਚੋਣ ਕਮਿਸ਼ਨ ਅਪਣਾਵੇ ਜਾਂ ਕੋਰਟਾਂ ਅਪਣਾਉਣ ਜਾਂ ਪੋਲੀਟੀਕਲ ਧਿਰਾਂ ਨੂੰ ਕੰਸੈਂਸਸ ਬੇਸਡ ਅੱਗੇ ਲਈ ਕੋਈ ਰੂਲਸ ਫਰੇਮ ਕਰਨੇ ਚਾਹੀਦੇ ਨੇ ਕਿ ਉਹਨੂੰ ਕਿਵੇਂ ਕੀਤਾ ਜਾਏ, ਕੀ ਕੰਪੇਨ ਕਰਨ ਦੀ ਆਜ਼ਾਦੀ ਮਿਲਣੀ ਚਾਹੀਦੀ ਹੈ ਜਾਂ ਨਹੀਂ ਮਿਲਣੀ ਚਾਹੀਦੀ ਬਾਕੀ ਲੋਕਾਂ ਨੂੰ।
ਜੀ
ਫਿਰ ਜੇ ਉਹ ਕ੍ਰਾਈਮ ਦਾ ਵੀ ਮਾਮਲਾ ਆਵੇ, ਉਦੋਂ ਬਾਅਦ ਉਹ ਅਦਾਲਤ ਸਰੈਂਡਰ ਕਰੇ ਜਾਂ ਕੀ ਕਰੇ, ਇਹ ਸਭ ਤੋਂ ਬੜਾ ਹੈ। ਫਿਰ ਹੁਣ ਕਾਂਗਰਸ ਦੇ ਖਾਤੇ ਸੀਲ ਕਰਨ ਤੋਂ ਲੈ ਕੇ ਫਿਰ ਬਾਕੀ ਚੀਜ਼ਾਂ ਤੋਂ ਲੈ ਕੇ ਉਹ ਤਾਂ ਇੱਕ ਦਿਖਾਈ ਦਿੰਦਾ। ਫਿਰ ਮਤਲਬ ਜੇ ਵਨ ਸਾਈਡਡ ਹੈ, ਵਾਕਓਵਰ ਦੇ ਦਿਓ ਕਿਸੇ ਦੂਜੀ ਧਿਰ ਨੂੰ, ਜੇ ਦੂਜੇ ਦੇ ਬੰਦੇ ਦੇ ਜੇ ਫਾਈਨਾਂਸ ਦੇ ਤੌਰ ਤੇ ਬਿਲਕੁਲ ਹੀ ਖਤਮ ਹੋ ਜਾਣਗੇ, ਜੇ ਲੀਡਰਸ਼ਿਪ ਦੇ ਤੌਰ ਤੇ ਕੰਪੇਨ ਨਹੀਂ ਕਰਨ ਪਾਉਣਗੇ। ਇਹ ਏਜੰਡਾ ਖੜਾ ਹੋ ਰਿਹਾ ਔਰ ਏਜੰਡਾ ਖੜਾ ਹੋ ਸਕਦਾ ਕੰਟਰੀ ਦੇ ਵਿੱਚ, ਔਰ ਉਹਦੇ ਚ ਸ਼ਾਇਦ ਕੋਈ ਅੱਗੇ ਰਾਹਤ ਮਿਲ ਅਗਲੇ ਦਿਨਾਂ ਚ ਕੋਈ ਮਿਲਦੀ ਹੈ ਨਹੀਂ ਮਿਲਦੀ, ਉਹ ਇੱਕ ਅਲੱਗ ਗੱਲ।
ਜੀ ਅਸਲ ਦੇ ਵਿੱਚ ਇਕੱਤੀ ਤਰੀਕ ਦਾ ਇਹਨਾਂ ਨੇ ਇੱਕ ਕੋਸ਼ਿਸ਼ ਕਰ ਰਹੇ ਆ, ਇਕੱਤੀ ਮਾਰਚ ਨੂੰ ਛੇ ਦਿਨ ਬਾਅਦ ਇੱਕ ਨੈਰੇਟਿਵ ਬਿਲਡ ਹੋਊਗਾ ਨਹੀਂ ਹੋਊਗਾ, ਇੱਕ ਮਹਾਰੈਲੀ ਦਾ ਆਯੋਜਨ ਹੋ ਰਿਹਾ। ਹੁਣ ਇਹਦੇ ਵੀ ਦੋ ਪਹਿਲੂ ਆ। ਮੈਂ ਤੁਹਾਡੇ ਤੋਂ ਇੱਕ ਤਾਂ ਇਹ ਸਮਝਣਾ ਚਾਹੁੰਦਾ ਹੈ ਕਿ ਇਸ ਤੋਂ ਪਹਿਲਾਂ ਮੁੰਬਈ ਦੇ ਵਿੱਚ, ਪਟਨਾ ਦੇ ਵਿੱਚ ਇੰਡੀਆ ਬਲਾਕ ਵੱਲੋਂ ਕਾਫੀ ਭਰਵੇਂ ਇਕੱਠ ਕੀਤੇ ਗਏ। ਪਟਨਾ ਵਾਲਾ ਤੇ ਕਾਫੀ ਵੱਡਾ ਇਕੱਠ ਸੀਗਾ ਔਰ ਮੁੰਬਈ ਦੇ ਵਿੱਚ ਵੀ ਦਸਤਕ ਚੰਗੀ ਸੀ। ਹੁਣ ਦਿੱਲੀ, ਇਹ ਉੱਤਰੀ ਭਾਰਤ ਵਾਲੇ ਪਾਸਿਓਂ ਜੇ ਦੇਖਿਆ ਜਾਵੇ, ਪੰਜਾਬ ਦੇ ਵਿੱਚੋਂ ਵੀ ਕੱਲ ਮੁੱਖ ਮੰਤਰੀ ਨੇ ਕਾਫੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੰਦੇ ਲੈ ਕੇ ਜਾਣ ਦੀ ਗੱਲ ਕਹਿਤੀ ਹੈ ਔਰ ਤੀਹ ਹਜ਼ਾਰ ਦਾ ਇਕੱਠ ਅੰਕਿਆ ਜਾ ਰਿਹਾ ਕਿ ਪੰਜਾਬ ਵੱਲੋਂ ਜਾਊ। ਹਾਲਾਂਕਿ ਪ੍ਰੈਕਟੀਕਲਟੀਜ਼ ਦੇ ਵਿੱਚ ਇਹ ਔਖਾ ਹੈ, ਇਸ ਵਾਰੀ ਸਰਕਾਰੀ ਸਾਧਨ ਹੋਣੇ ਨਹੀਂ ਤੇ ਬੰਦੇ ਕਿੰਨੇ ਲੈ ਕੇ ਜਾਣਗੇ, ਕਿੰਨੇ ਬੰਦੇ ਕਿਵੇਂ ਜਾਣਗੇ, ਸਾਰੀਆਂ ਗੱਲਾਂ। ਜਿਹੜਾ ਸਵਾਲ ਇੱਥੇ ਮੇਨ ਉੱਠਿਆ ਕੱਲ ਜਦੋਂ ਇਹ ਇਕੱਤੀ ਤਰੀਕ ਵਾਲਾ ਪ੍ਰੋਗਰਾਮ ਦਿੱਤਾ ਜਾ ਰਿਹਾ ਸੀਗਾ ਮੀਡੀਆ ਦੇ ਸਾਹਮਣੇ, ਉਦੋਂ ਕਾਂਗਰਸ ਦੇ ਸਥਾਨਕ ਲੀਡਰ ਸੀਗੇ ਨਾਲ ਆਮ ਆਦਮੀ ਪਾਰਟੀ ਦੇ। ਇਹੀ ਸਥਿਤੀ ਪੰਜਾਬ 'ਚ ਐਨ ਉਲਟ ਹੈ। ਪੰਜਾਬ ਦੇ ਕਾਂਗਰਸੀਆਂ ਨੇ ਤੇ ਅਜੇ ਇਹ ਵੀ ਫੈਸਲਾ ਕਰਨਾ ਹੈ ਕਿ ਉਹਨਾਂ ਨੇ kejriwal ਦੀ ਗ੍ਰਿਫਤਾਰੀ ਦਾ ਵਿਰੋਧ ਕਰਨਾ ਹੈ ਜਾਂ kejriwal ਦੀ ਗ੍ਰਿਫਤਾਰੀ ਦਾ ਸਵਾਗਤ ਕਰਨਾ ਹੈ। ਅਜੇ ਤੱਕ ਉਹ ਸ਼ਾਇਦ ਇਹ ਵੀ ਉਹਨਾਂ ਨੂੰ ਕੋਈ ਹਾਈ ਕਮਾਂਡ ਤੋਂ ਹੀ ਹੁਕਮ ਲੈਣਾ ਪਵੇ ਜਾਂ ਸਥਾਨਕ ਪੱਧਰ ਤੇ ਇਹ ਕਰ ਪਾਉਣਗੇ ਕਿ ਨਹੀਂ। ਇੱਥੇ ਇੱਕ ਹੋਰ ਸਵਾਲ ਜਿਹੜਾ ਦੋਵਾਂ ਪਾਰਟੀਆਂ ਦੇ ਵਿਅਕਤੀਆਂ ਵੱਲੋਂ ਵੀ ਉੱਠ ਰਿਹਾ ਸੀਗਾ, ਉਹ ਸੀਗਾ ਕਿ ਹੁਣ ਜਦੋਂ ਮੁਸ਼ਕਲ ਦੌਰ ਹੈ, ਖਾਸ ਤੌਰ ਤੇ ਆਮ ਆਦਮੀ ਪਾਰਟੀ ਲਈ, ਪੰਜਾਬ ਦੇ ਵਿੱਚ ਰਲ ਕੇ ਲੜਨ ਦੇ ਕਿੰਨੇ ਫਾਇਦੇ ਤੇ ਕਿੰਨੇ ਨੁਕਸਾਨ। ਸੁਸ਼ੀਲ ਰਿੰਕੂ ਨੇ ਤੇ ਬਿਆਨ ਦੇ ਦਿੱਤਾ ਕਿ ਇਹਦਾ ਫਾਇਦਾ, ਹਾਲਾਂਕਿ ਉਹਨੂੰ ਪਤਾ ਲੱਗਿਆ ਵੀ ਡਾਂਟ ਵੀ ਪਈ ਆ, ਉਹਦੇ ਵੱਲ ਘੂਰੀ ਵੱਟੀ ਗਈ ਆ। ਕੱਲ ਮੁੱਖ ਮੰਤਰੀ ਨੇ ਇੱਕ ਤੀਜਾ, ਅੱਛਾ ਇਹ ਟੈਕਨੀਕਲੀ ਜਿਹੜਾ ਵਿਧਾਨਕ ਤੌਰ ਤੇ ਵੀ ਗਲਤੀਆਂ ਕਰਦੇ ਨੇ, ਸਪੀਕਰ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਉਹ ਜਦੋਂ ਕੁਰਸੀ ਤੇ ਬਹਿ ਜਾਂਦਾ ਹੈ, ਉਹਨੂੰ ਚੁਣ ਲਿਆ ਜਾਂਦਾ ਤੇ ਉਹ ਕਿਸੇ ਪਾਰਟੀ ਦਾ ਨਹੀਂ ਰਹਿੰਦਾ, ਨਿਰਪੱਖ ਰਹਿੰਦਾ ਹੈ। ਕੱਲ ਜਿੱਥੇ ਮੀਟਿੰਗ ਮੁੱਖ ਮੰਤਰੀ ਨੇ ਕੀਤੀ, ਉੱਥੇ ਡਿਪਟੀ ਸਪੀਕਰ ਤੇ ਸਪੀਕਰ ਨਾਲ ਬਿਠਾਏ ਹੋਏ ਸੀ ਆਪਣੇ ਐਕਟਿੰਗ ਪ੍ਰੈਜ਼ੀਡੈਂਟ ਪ੍ਰਿੰਸੀਪਲ ਬੁੱਧਰਾਮ ਦੇ ਸਮਾਨਾਂਤਰ। ਸੋ ਇਹ ਤਿੰਨ ਚੀਜ਼ਾਂ।
ਜਿਹੜਾ ਦਿੱਲੀ ਦਾ ਇਕੱਠ ਹੈ, ਮੈਨੂੰ ਇਹ ਲੱਗਦਾ ਕਿ ਇੰਡੀਆ ਅਲਾਇੰਸ ਬਾਹਰੋਂ ਸਾਰੇ ਕਿਤੋਂ ਦਿੱਲੀ ਦੀ ਰੈਲੀ ਕਰਨ ਦੀ ਦੀ ਗੱਲ ਨਹੀਂ ਕਰ ਰਿਹਾ। ਜੇ ਤਾਂ ਕਾਂਗਰਸ ਤੋਂ ਦੇਖੀਏ, ਸੀਪੀਐਮ ਦਾ ਵੀ ਬੰਦਾ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਸੀਗਾ, ਲੋਕਲ ਬੰਦਾ, ਔਰ ਇਸੇ ਤਰੀਕੇ ਦੇ ਨਾਲ ਜਿਹੜਾ ਉਹਨਾਂ ਦੇ ਪ੍ਰਦੇਸ਼ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਰਵਿੰਦਰ ਸਿੰਘ ਲਵਲੀ ਤੇ ਇੱਕ ਦੋ ਹੋਰ ਬੰਦੇ ਲੋਕਲ ਕਾਂਗਰਸ ਦੇ ਵੀ ਲੋਕਲ ਦਿੱਲੀ ਸਟੇਟ ਦੇ ਸੀਗੇ ਔਰ ਆਮ ਆਦਮੀ ਪਾਰਟੀ ਦੇ ਸੀਗੇ। ਔਰ ਅਜੇ ਕਲੈਰਿਟੀ ਹੋਣੀ ਹੈ ਕਿ ਇਹਦਾ ਮਤਲਬ ਇੰਡੀਆ ਅਲਾਇੰਸ ਦੀਆਂ ਪਾਰਟੀਆਂ ਕੀ ਬਾਹਰੋਂ ਬੰਦੇ ਬਣਾਉਣਗੀਆਂ ਜਾਂ ਆਪਣੇ ਦਿੱਲੀ ਦੇ ਕੇਡਰ ਨੂੰ ਇਨਵੋਲਵ ਕਰਨ ਦੀ ਟਰਾਈ ਕਰਨਗੀਆਂ ਕਰਨੀਆਂ। ਆਮ ਆਦਮੀ ਪਾਰਟੀ ਤਾਂ ਸਾਰੇ ਕਿਤੋਂ ਲਿਜਾਏਗੀ ਕਿਉਂਕਿ ਉਹਨਾਂ ਦਾ ਤਾਂ ਇੱਕ ਗੱਲ ਹੈ। ਔਰ ਉਹ ਇੰਡੀਆ ਅਲਾਇੰਸ ਦੀ ਓਵਰਆਲ ਆਲ ਇੰਡੀਆ ਦੀ ਰੈਲੀ ਅਨਾਉਂਸ ਮੈਨੂੰ ਨਹੀਂ ਲੱਗਦਾ ਐਵੇਂ ਹੋਈ ਹੈ, ਉਹ ਰੈਲੀ ਅਨਾਉਂਸ ਹੋਈ ਹੈ ਪਰ ਫੋਕਸ ਦਿੱਲੀ ਉਹ ਹੋਏਗਾ ਉਹਨਾਂ ਦਾ, ਦਿੱਲੀ ਵਾਲਿਆਂ ਬੰਦਿਆਂ ਨੂੰ ਹੀ ਕਹਿਣਗੇ ਕਿੰਨੇ ਆਉਣਗੇ ਕਿੰਨੇ ਨਹੀਂ ਆਉਣਗੇ। ਹਾਂ, ਉਹਦੇ ਚ ਹੁਣ ਆ ਪੰਜਾਬ ਚੋਂ ਤਾਂ ਨਹੀਂ ਜਾਊਗਾ ਕੋਈ ਕਾਂਗਰਸੀ, ਕਿਉਂਕਿ ਪੰਜਾਬ 'ਚ ਉਹਨਾਂ ਨੇ ਲੜਨਾ, ਇਲੈਕਸ਼ਨ ਲੜਨੀ ਹੈ ਇੱਕ ਦੂਜੇ ਦੇ ਖਿਲਾਫ ਜਾਂ ਉਹਨਾਂ ਦੇ ਨਾਲ ਰਲ ਕੇ ਉੱਥੇ ਰੈਲੀ ਕਰਨ ਜਾਣਾ ਕਿਸੇ, ਕਿਉਂਕਿ ਇਹ ਦਵੰਦ ਹੈ, ਬੇਹੱਦ ਵੱਡਾ ਦਵੰਦ ਹੈ, ਦਵੰਦ ਰਹੂਗਾ ਵੀ ਔਰ ਰੀਜਨਲ ਡਿਸਪੈਰਿਟੀ 'ਚ ਨੇ ਔਰ ਉਹ ਵੀ ਰਹਿਣਗੇ। ਇੱਕ ਬਿਆਨ ਦੇ ਮਾਮਲੇ 'ਚ ਜੇ ਝਿਜਕ ਹੈ ਤਾਂ ਬੱਸਾਂ ਭਰ ਕੇ ਤਾਂ ਜਾਣ ਤੋਂ ਰਹੇ, ਉੱਥੇ ਗੱਡੀਆਂ ਲੈ ਕੇ ਜਾਣ ਤੋਂ ਰਹੇ ਵੀ ਆਪਾਂ ਇਕੱਠੇ ਚੱਲਦੇ ਹਾਂ।
ਇਸ ਲਈ ਇਹ ਸੰਭਵ ਨਹੀਂ ਹੋਏਗਾ ਮੈਨੂੰ ਲੱਗਦਾ, ਇਹ ਉੱਪਰੋਂ ਫੈਸਲਾ। ਦਿੱਲੀ 'ਚ ਕਿਉਂਕਿ ਇਕੱਠੇ ਲੜ ਵੀ ਰਹੇ ਨੇ, ਦਿੱਲੀ 'ਚ ਚਾਰ ਤਿੰਨ ਸੀਟਾਂ ਤੇ ਲੜ ਰਹੇ ਨੇ, ਇਸ ਲਈ ਉੱਥੇ ਇੱਕ ਏਕਾ ਦਿਖਾਉਣਾ ਵੀ ਬੜਾ ਜ਼ਰੂਰੀ ਹੈ। ਇਹ ਅਜੀਬੋ ਗਰੀਬ ਸਥਿਤੀ ਹੈ ਸਾਡੇ ਇੰਡੀਅਨ ਪੋਲਿਟਿਕਸ ਦੀ, ਜਾਂ ਇਹਨੂੰ ਪ੍ਰੈਕਟੀਕਲ ਸਥਿਤੀ ਕਹਿ ਦੋ ਕਈ ਉਸ ਰੂਪ ਦੇ ਵਿੱਚ ਕਿ ਜਿੱਥੇ ਸੂਟ ਕਰਦਾ ਉੱਥੇ ਇਕੱਠੇ ਹੋ ਜਾਓ, ਜਿੱਥੇ ਨਹੀਂ ਕਰਦਾ ਉੱਥੇ ਲੜਾਈ ਉਸ ਲੈਵਲ ਤੇ ਲੜੋ।
ਮਤਲਬ ਜੇ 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 ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜੇ ਕਿ kejriwal ਦੀ ਗੈਰ ਹਾਜ਼ਰੀ 'ਚ ਨੰਬਰ ਇੱਕ ਲੀਡਰ ਆਟੋਮੈਟਿਕਲੀ ਬਣ ਜਾਂਦੇ, ਜੇ ਇਹਨਾਂ ਨੂੰ ਦਿੱਲੀ ਦੇ ਵਿੱਚ ਕਿਸੇ ਗੱਠਜੋੜ ਆਪਣੇ ਦੇ ਹੱਕ ਵਿੱਚ ਬੋਲਣ ਲਈ ਸੱਦ ਲਿਆ ਤੇ ਨਾ ਕਰ ਸਕਣਗੇ ਜੀ?
ਨਹੀਂ, ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਉੱਥੇ ਜਾ ਕੇ ਬੋਲਣਾ ਹੀ ਪਊਗਾ ਜਦੋਂ ਨੈਸ਼ਨਲ ਹੋਰ ਹੈ ਹੀ ਨਹੀਂ, ਜੇ ਕੋਈ ਹੋਰ ਬੰਦਾ ਨਹੀਂ, ਉਹਨਾਂ ਨੂੰ ਤਾਂ ਇੰਡੀਆ ਅਲਾਇੰਸ ਦੇ ਹੱਕ 'ਚ ਬੋਲਣਾ ਪਊਗਾ ਉੱਥੇ ਤਾਂ।
ਹਾਂ
ਜੇ ਉਹ ਇੰਡੀਆ ਅਲਾਇੰਸ ਦੀ ਰੈਲੀ ਹੋ ਰਹੀ ਹੈ ਉੱਥੇ ਸਾਂਝੀ ਕਹਿਣਾ ਪਊਗਾ ਇੰਡੀਆ ਅਲਾਇੰਸ ਦੇ ਖਿਲਾਫ ਹੈ। ਐ ਤਾਂ ਫਿਰ ਤੁਸੀਂ ਕਰ ਨਹੀਂ ਸਕਦੇ ਵੀ ਦੂਜਿਆਂ ਨੂੰ ਸਟੇਜ ਤੋਂ ਇਹ ਬੋਲ ਦੋਗੇ ਵੀ ਨਹੀਂ ਜੀ ਇੱਥੇ ਨਹੀਂ ਹੈ, ਜਾਂ ਬਾਰ-ਬਾਰ ਇਹ ਬੋਲੀ ਜਾਓਗੇ ਪੰਜਾਬ 'ਚ ਚਾਹੇ ਅਸੀਂ ਇਕੱਠੇ ਨਹੀਂ ਲੜ ਰਹੇ ਪਰ ਇੱਥੇ ਜ਼ਰੂਰ ਇਕੱਠੇ ਆ। ਮਤਲਬ ਇਹ ਸੈਮੀਨਾਰਾਂ ਦੀ ਭਾਸ਼ਾ ਤਾਂ ਹੁੰਦੀ ਹੈ, ਜਦੋਂ ਇਲੈਕਸ਼ਨ ਲੜ ਰਹੇ ਹੋ ਤਾਂ ਇਹ ਭਾਸ਼ਾ ਬੜੀ ਸੋਚ ਸਮਝ ਕੇ ਤੁਹਾਨੂੰ ਦੇਣ ਦੀ ਲੋੜ ਹੈ, ਤੇ ਅੱਧੇ ਬੰਦੇ ਖਾਲੀ ਨਾ ਕਰ ਜਾਣ ਪੰਡਾਲ ਕਦੇ ਵੀ ਫਿਰ ਤੁਹਾਡੀ ਰੈਲੀ ਆ ਤੁਸੀਂ ਕਰ ਲਓ। ਇਹ ਹੈ ਤਾਂ ਬਹੁਤ ਟਿਕਲੈਸ ਪੁਆਇੰਟ ਹੈ, ਬੜਾ ਮੁਸ਼ਕਲ ਜਿਹਾ ਜਿਹੜਾ ਇੱਕ ਗੱਲ ਉਸ ਪੱਧਰ ਦੇ ਉੱਤੇ ਹੁੰਦੀ ਹੈ।
ਨਹੀਂ, ਕਿਉਂਕਿ ਇੱਥੇ ਸੁਸ਼ੀਲ ਰਿੰਕੂ ਨੂੰ ਝਿੜਕਤਾ ਗਿਆ ਹਮੀਰ ਸਿੰਘ ਜੀ ਇਹੀ ਗੱਲ ਕਹਿਣ ਤੇ ਵੀ ਰਲ ਕੇ ਲੜਨ ਦਾ ਫਾਇਦਾ।
ਔਰ ਨਹੀਂ, ਬਿਲਕੁਲ ਇਹੀ ਪਾਰਟੀਆਂ ਦੀ ਡੈਮੋਕ੍ਰੇਸੀ ਦੇ ਕੁਐਸਚਨ ਨੇ। ਜਿਵੇਂ ਈਵਨ ਕਾਂਗਰਸ ਦੇ ਵਿੱਚ ਤਾਂ ਫਿਰ ਇਦੂ ਤਾਂ ਜ਼ਿਆਦਾ ਹੈਗਾ ਹੀ ਹੈ ਨਾ ਕਿ ਜਿਹੜੇ ਕਹੀਂਗੇ ਹੋਣਾ ਚਾਹੀਦਾ, ਜਿਹੜੇ ਕਹੀਂਗੇ ਨਹੀਂ ਹੋਣਾ ਚਾਹੀਦਾ, ਉਹ ਕਹਿੰਦੇ ਦੇਖ ਲਾਂਗੇ ਜੋ ਹੋਊਗਾ ਉਹ ਬਣਾ। ਤੇ ਇੱਥੇ ਆਮ ਆਦਮੀ ਪਾਰਟੀ 'ਚ ਕਿਸੇ ਨੂੰ ਜ਼ੁਬਾਨ ਆਪਣੀ ਰਾਏ ਰੱਖਣ ਦਾ ਵੀ ਹੱਕ ਨਹੀਂ ਹੈ, ਬਾਕੀ ਗੱਲਾਂ ਜੋ ਮਰਜ਼ੀ। ਤੇ ਇਸੇ ਕਰਕੇ ਉਹਨਾਂ ਨੂੰ ਤੁਸੀਂ ਜੋ ਕਰ ਦਿੰਦੇ ਹੋ। ਹੁਣ ਮੈਨੂੰ ਲੱਗਦਾ ਬਦਲੇ ਹੋਏ ਹਾਲਾਤ 'ਚ ਕਈ ਕੈਂਡੀਡੇਟ ਸੋਚਦੇ ਹੋਣਗੇ ਵੀ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ, ਹੋ ਸਕਦਾ ਕੈਂਡੀਡੇਟਾਂ ਤੋਂ ਇਲਾਵਾ ਸ਼ਾਇਦ ਹੋਰ ਕੋਈ ਵਰਕਰ ਐਕਟਿਵਿਸਟ ਵੀ ਸੋਚਦੇ ਹੋਣ ਇਹਨਾਂ ਦੇ ਕਿ ਜੇ ਰਲ ਕੇ ਲੜ ਲੈਂਦੇ ਤਾਂ ਚੰਗਾ ਸੀ, ਘੱਟੋ ਘੱਟ ਇਹ ਲੜਾਈ ਵੀ ਜਿਹੜੀ kejriwal ਵਾਲੀ ਹੈ ਇਹ ਵੀ ਥੋੜੀ ਜਿਹੀ ਪੁਖਤਾ ਹੋ ਜਾਂਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਹੂੰ
ਪਰ ਕਾਂਗਰਸ ਨੂੰ ਵਾਰਾ ਹੀ ਨਹੀਂ ਖਾਂਦੀ ਸੀ ਤੇ ਕਾਂਗਰਸ ਹੀ ਨਹੀਂ ਮੇਰਾ ਖਿਆਲ ਇੱਧਰ ਨੂੰ ਸੋਚ ਰਿਹਾ ਹੁਣ ਕੋਈ ਵੀ ਸਾਨੂੰ ਇਹ ਵੀ ਲੜ ਕੇ ਲੜ ਲੈਣੀ ਚਾਹੀਦੀ, ਘੱਟੋ ਘੱਟ ਪੰਜਾਬ ਵਾਲੇ ਜਿਹੜੇ ਸੋਚਦੇ ਵੀ ਸੀ ਸ਼ਾਇਦ ਉਹ ਵੀ ਆਪਣੇ ਰਾਹ ਲਾਗੇ ਹੋਣਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਜੀ
ਔਰ ਜਿਹੜਾ ਇਸੇ ਮਾਮਲੇ ਦੇ ਵਿੱਚ ਜੇਕਰ ਅਜੇ ਕੈਂਡੀਡੇਟ ਅਨਾਉਂਸ ਹੋਣੇ ਨੇ, ਆਮ ਆਦਮੀ ਪਾਰਟੀ ਨੇ ਤਾਂ ਕਰਤੇ ਅੱਠ, ਬਾਕੀ ਰੁਕੇ ਹੋਏ ਨੇ, ਔਰ ਕਿਉਂਕਿ ਪ੍ਰਾਇੋਰਟੀ ਬਦਲ ਗਈ ਹੈ, ਹੁਣ ਕੀ ਕਰਨ ਕੀ ਨਾ ਕਰਨ, ਇਹ ਵੀ ਇੱਕ ਔਖਾ ਕੰਮ ਬਣ ਗਿਆ। ਤੇ ਦੂਜਾ ਭਗਵੰਤ ਮਾਨ ਉਹਨਾਂ ਨੂੰ ਭਗਵੰਤ ਮਾਨ ਉਹਨਾਂ ਨੂੰ ਬਾਕੀ ਜਿੱਥੇ ਪਹਿਲਾਂ ਇਲੈਕਸ਼ਨ ਹੋਏਗੀ ਉੱਥੇ ਵੀ ਤਾਂ ਨੈਸ਼ਨਲ ਪਾਰਟੀ ਦੇ ਤੌਰ ਤੇ ਕੰਪੇਨ ਲਈ ਜਾਣਾ ਪਏਗਾ ਨਾ, ਹੋਰ ਕੌਣ ਜਾਏਗਾ, ਉਹਦੇ ਲਈ ਵੀ ਟਾਈਮ ਕੱਢਣਾ ਪਊਗਾ ਕਿਤੇ ਨਾ ਕਿਤੇ।
ਇਹ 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 ਕੱਢਣਾ ਪਏਗਾ। ਇੱਥੇ ਇੱਕ ਸਵਾਲ ਇਹ ਵੀ ਸੀਗਾ ਕਿ ਜਦੋਂ ਤੁਸੀਂ ਕਹਿ ਰਹੇ ਨਾ ਕਿ ਪਹਿਲਾਂ ਤਾਂ ਬੋਲਣ ਦਾ ਹੁਕਮ ਨਹੀਂ ਸੀ, ਜਦੋਂ kejriwal ਸਾਹਿਬ ਫੜੇ ਗਏ ਤਾਂ ਇਹਨਾਂ ਦੀ ਸੋਸ਼ਲ ਮੀਡੀਆ ਜਿਹੜੀ ਟੀਮ ਸੀ ਉਹ ਆਪਣੇ ਵੱਡੇ ਆਗੂ ਜਿੰਨੇ ਵੀ ਸੀ ਐਮ ਐਲ ਏ ਮੰਤਰੀ, ਉਹਨਾਂ ਨੂੰ ਕਹਿ ਰਹੀ ਸੀਗੀ ਵੀ ਤੁਸੀਂ ਫਟਾਫਟ ਲਾਈਵ ਹੋਵੋ ਜਾਂ ਤੁਸੀਂ ਇੱਕ ਵੀਡੀਓ ਰਿਕਾਰਡ ਕਰਕੇ ਇਹਦੇ ਖਿਲਾਫ ਭੇਜੋ, ਤੇ ਪਤਾ ਲੱਗਿਆ ਵੀ ਕਈਆਂ ਨੂੰ ਤੇ ਬੜੇ ਬੜੇ ਰੀਟੇਕ ਲੈਣੇ ਪਏ ਕਿਉਂਕਿ ਬੋਲਣ ਦੀ ਆਦਤ ਹੀ ਨਹੀਂ ਸੀ ਕੈਮਰੇ ਤੇ। ਹਾਂਜੀ, ਇੱਕ ਇਹ ਵੀ ਪਹਿਲੂ। ਦੂਜਾ ਗੱਲ, ਮੁੱਖ ਮੰਤਰੀ ਸਾਹਿਬ ਨੇ ਆਪਣਾ ਵਜਨ ਵਧਾਉਣ ਲਈ, ਮਤਲਬ ਲੀਡਰ ਧੜੱਲੇ ਵਾਲੇ ਲਾਗੇ ਬੈਠੇ ਹੋਣੇ ਚਾਹੀਦੇ, ਕੱਲ ਸੰਧਵਾਂ ਸਾਹਿਬ ਨੂੰ ਵੀ ਲਾਗੇ ਬਿਠਾ ਲਿਆ ਬਤੌਰ ਸਪੀਕਰ ਵੀ ਅਸੀਂ ਦਿਸੀਏ, ਸਾਡੀ ਦਿੱਖ ਪੰਜਾਬ ਦੇ ਵਿੱਚ ਇੱਕ ਲੀਡਰ ਨਹੀਂ, ਅਸੀਂ ਕਈ ਲੀਡਰ ਆ। ਇਹ ਇਹ ਮੰਚ ਵੀ ਇਦਾਂ ਦਾ ਸਜਾਇਆ ਗਿਆ ਜੀ ਉੱਥੇ ਮੀਟਿੰਗ 'ਚ।
ਨਹੀਂ, ਚੀਫ ਮਿਨਿਸਟਰ ਸਾਹਿਬ ਦਾ ਇੱਕ ਲਿਖਤੀ ਮੈਸੇਜ ਹੈ, ਜਿਹੜੇ ਮੈਸੇਜ 'ਚ ਕਿਹਾ ਗਿਆ ਕਿ ਸਪੀਕਰ, ਡਿਪਟੀ ਸਪੀਕਰ ਸਮੇਤ ਸਾਰੇ ਐਮਐਲਏ ਜਿਹੜੇ ਉੱਥੇ ਉਪਸਥਿਤ ਰਹਿਣਗੇ, ਮਤਲਬ ਆਉਣਗੇ। ਔਰ ਇਹ ਆਪਦੇ ਆਪ 'ਚ ਥੋੜਾ ਜਿਹਾ, ਜੇ ਤਾਂ ਇਹਨਾਂ ਟੈਕਨੀਕਲ ਸਵਾਲ ਨੇ ਸਾਡੇ ਕੰਟਰੀ ਦੇ ਵਿੱਚ, ਇਹ ਐਥਿਕਸ ਦੇ ਸਵਾਲ ਨੇ, ਲੀਗਲੀ ਕੋਈ ਇਹਦੇ ਤੇ ਰੋਕ ਨਹੀਂ ਹੈ, ਮਤਲਬ ਕਿ ਉਹ ਨਹੀਂ ਬੈਠ ਸਕਦੇ, ਲਾ ਦੇ ਤੌਰ ਤੇ ਤਾਂ ਕੋਈ ਪ੍ਰੋਵੀਜ਼ਨ ਨਹੀਂ ਹੈ ਇਹੋ ਜਿਹੀ ਕਿ ਰੋਕ ਰੋਕ ਸਕਦੇ ਹੁੰਦੇ।
ਹੂੰ
ਪਰ ਥੋੜਾ ਜਿਹਾ ਇੱਕ ਮੰਨਿਆ ਜਾਂਦਾ ਹੁੰਦਾ ਕਿ ਜਦੋਂ ਤੁਸੀਂ ਕਿਸੇ ਵਿਧਾਨਕ ਕੁਰਸੀ ਤੇ ਹੈਗੇ ਹੋ ਤੇ ਉਹਨੂੰ ਦੇਖਦੀ ਹੈ ਪਾਰਟੀ ਦੇ ਨਾਲ ਜੋੜ ਕੇ। ਜਿਵੇਂ ਤੁਹਾਡੇ, ਜੇ ਮੈਂ ਇਹਦੀ ਮਿਸਾਲ ਦੇਣਾ ਚਾਹਾਂ, ਤੁਸੀਂ ਦੇਖੋ ਕਿ ਯੂਪੀਏ ਤੋਂ ਸੀਪੀਐਮ ਨੇ, ਕਮਿਊਨਿਸਟਾਂ ਨੇ ਵਿਡਰਾ ਕਰਨ ਦਾ ਫੈਸਲਾ ਕਰ ਲਿਆ, ਜਿਹੜੀ ਨਿਊਕਲੀਅਰ ਡੀਲ ਸੀ ਉਹਦਾ ਹਵਾਲਾ ਦੇ ਕੇ ਸਪੋਰਟ ਵਿਡਰਾ ਕਰਨ ਦਾ ਮੌਕਾ ਮਿਲਿਆ।
ਉਹ ਮੰਨ ਹਾਂਜੀ।
ਤੇ ਜਦੋਂ ਉੱਥੇ VOTING ਹੋਣੀ ਸੀ ਪਰ ਲੋਕ ਸਭਾ ਦੇ ਵਿੱਚ, ਤਾਂ ਉਹਨਾਂ ਨੇ ਵਿਪ ਜਾਰੀ ਕਰਤਾ। ਵਿਪ ਸੋਮਨਾਥ ਚੈਟਰਜੀ ਨੂੰ ਵੀ ਜਾਰੀ ਕਰਨਾ ਕਿਉਂਕਿ ਉਹ ਮੈਂਬਰ ਵੀ ਨੇ ਉਹਨਾਂ ਦੇ, ਪੋਲਿਟ ਬਿਊਰੋ ਦੇ ਮੈਂਬਰ ਸੀ ਜਾਂ ਬਾਕੀ ਸੀ ਕੀ ਕਰਨਾ। ਪਰ ਸੋਮਨਾਥ ਚੈਟਰਜੀ ਦਾ ਕੱਦ ਦਸ ਗਿਆਰਾਂ ਵਾਰ ਦਾ ਜਿੱਤਿਆ ਆਦਮੀ ਤੇ ਸਾਰੀ ਉਮਰ ਦਾ ਸੈਕਰੀਫਾਈਸ ਉਸ ਲੈਵਲ, ਉਹ ਕਹਿੰਦਾ ਨਹੀਂ, ਮੈਂ ਵੋਟ ਨਹੀਂ ਕਰ ਸਕਦਾ, ਮੈਂ ਹੁਣ ਸਪੀਕਰ ਹਾਂ, ਸਪੀਕਰ ਦਾ ਕੰਮ ਬਰਾਬਰ ਦੇ ਰੈਫਰੀ ਵਾਲਾ ਹੁੰਦਾ ਤੇ ਮੈਂ ਪਾਰਟੀ ਵੋਟ ਨਹੀਂ ਕਰ ਸਕਦਾ।
ਹੂੰ
ਹਾਲਾਂਕਿ ਤੁਸੀਂ ਦੇਖੋ ਕਿ ਸੀਪੀਐਮ ਨੇ ਉਹਨਾਂ ਨੂੰ ਕੱਢਿਆ ਕਿ ਤੂੰ ਅਨੁਸ਼ਾਸਨ ਦੀ ਗੱਲ ਕੀਤੀ ਹੈ। ਉਹਨਾਂ ਸਾਰੀ ਜ਼ਿੰਦਗੀ, ਉਹਨਾਂ ਦੀ ਜ਼ਿੰਦਗੀ ਲਾਸਟ ਤੇ ਸੀ, ਇਹ ਰਿਸਕ ਲਿਆ, ਇਹ ਰਿਸਕ ਲਿਆ, ਕੋਈ ਗੱਲ ਨਹੀਂ ਕੱਢਣਾ, ਪਰ ਉਹਦੇ ਚ ਬਦਨਾਮੀ ਸੀਪੀਐਮ ਦੀ ਉਹ ਹੋਈ।
ਹਾਂ
ਜਨਰਲੀ ਪਬਲਿਕ ਨੇ ਐਕਸੈਪਟ ਇਹ ਕੀਤਾ ਕਿ ਉਹਨਾਂ ਨੇ ਇੱਕ ਕਨਸਟੀਟਿਊਸ਼ਨ ਮੁਤਾਬਕ, ਇੱਕ ਮਰਿਆਦਾ ਕਨਸਟੀਟਿਊਸ਼ਨ ਦੇ ਵਿੱਚ ਰਹਿੰਦੇ ਹੋਏ ਆਪਣਾ ਫੈਸਲਾ ਲਿਆ ਸੀ ਸੋਮਨਾਥ ਚੈਟਰਜੀ ਨੇ।
ਹੂੰ
ਹਾਂ, ਜਿੱਥੋਂ ਜਿੱਥੋਂ ਅਸੀਂ ਉਧਾਰੀ ਲਈ ਹੈ ਇਹ ਪਾਰਲੀਮੈਂਟਰੀ ਡੈਮੋਕ੍ਰੇਸੀ, ਉੱਥੇ ਉਹਨਾਂ ਦੇਸ਼ਾਂ ਦੇ ਵਿੱਚ ਤਾਂ ਇੱਕ ਟ੍ਰੈਂਡ ਹੈ, ਇੱਕ ਟ੍ਰੈਡੀਸ਼ਨ ਹੈ ਕਿ ਜਦ ਸਪੀਕਰ ਨੇ ਜੁਆਇਨ ਕੀਤਾ ਉਸੇ ਦਿਨ ਉਹ ਪਾਰਟੀ ਤੋਂ ਅਸਤੀਫਾ ਦਿੰਦਾ, ਪਾਰਟੀ ਤੋਂ ਅਸਤੀਫਾ ਦਿੰਦਾ, ਮੁੜ ਕੇ ਉਸੇ ਪਾਰਟੀ ਤੋਂ ਚੋਣ ਨਹੀਂ ਲੜਦਾ।
ਹੂੰ ਜੀ
ਤੇ ਜੇ ਸਪੀਕਰ ਦੀ ਇੱਛਾ ਹੋਵੇ ਕਿ ਦੁਬਾਰਾ ਚੋਣ ਲੜਨੀ ਹੈ ਤਾਂ ਕੋਈ ਦੂਜੀ ਪਾਰਟੀ ਵੀ ਉਹਦੇ ਮੁਕਾਬਲੇ ਚੋਣ ਖੜਾ ਨਹੀਂ ਕਰਦੀ।
ਹੂੰ
ਮਤਲਬ ਉਹਨੂੰ ਨਾਰਮਲੀ ਇਹ ਇੱਕ ਦਿੱਤੀ ਜਾਂਦੀ ਹੈ ਰਿਸਪੈਕਟ ਕਿ ਇਹਨਾਂ ਨੂੰ ਆ ਜਾਣ ਦਿਓ, ਫਿਰ ਕੋਈ ਗੱਲ ਨਹੀਂ, ਲੜ ਕੇ ਅਨਅਪੋਜ਼ਡ ਵੀ ਆ ਜਾਣ ਦਿਓ। ਤੇ ਸਾਡਾ ਤਾਂ ਸਿਸਟਮ ਇਹ ਹੈ ਕਿ ਸਪੀਕਰ ਸਾਹਿਬ ਨੂੰ ਵੀ ਹਰੇਕ ਨੂੰ ਪਤਾ ਹੁੰਦਾ, ਚਾਹੇ ਪਾਰਲੀਮੈਂਟ ਚ ਹੋਵੇ ਚਾਹੇ ਇੱਥੇ ਵੀ ਟਿਕਟ ਨਹੀਂ ਮਿਲਣੀ ਮੁੜ ਕੇ, ਪਾਰਟੀ ਤਾਂ ਕਿਧਰੇ ਹੋਰ ਹੈ, ਜਾਂ ਕੱਲ੍ਹ ਨੂੰ ਹੋ ਸਕਦਾ ਜੀ ਇਸ ਤੋਂ ਬਾਅਦ ਵਿੱਚ ਵਿਚਾਲੇ ਵੀ ਹਟਾ ਦਿੱਤਾ ਜਾਣ ਸਪੀਕਰ ਸਾਹਿਬ, ਕੋਈ ਜ਼ਰੂਰੀ ਥੋੜੀ ਹੁੰਦਾ ਕਿ ਲੰਮਾ ਸਮਾਂ ਹਰ ਵਾਰੀ ਉਹੀ ਰੱਖਣਾ।
ਜੀ
ਮਤਲਬ ਸਾਡੀ ਪੋਲਿਟਿਕਸ ਹਰ ਕਿਸੇ ਨੂੰ ਇੰਨਾ ਨੜ ਕੇ ਰੱਖਦੀ ਹੈ ਉਸ ਮਾਮਲੇ ਦੇ ਵਿੱਚ।
ਜੇ ਇਹ ਮਰਿਆਦਤ ਤੌਰ ਤੇ ਥੋੜਾ ਜਿਹਾ ਰੱਖ ਲੈਣ, ਇਹਦੇ ਨਾਲ ਫਰਕ ਕੋਈ ਨਹੀਂ ਪੈਂਦਾ। ਪਾਰਟੀ ਨੂੰ ਕੀ ਫਰਕ ਪੈਂਦਾ ਜੀ, ਇੱਕ ਵੋਟ ਜਾਂ ਵੋਟ ਤਾਂ ਤੁਹਾਡੇ ਨਾਲ ਹੀ ਹੈ। ਉਹ ਇਨਡਾਇਰੈਕਟਲੀ ਵੀ ਆਪਦੇ ਬੰਦੇ ਕੋਟਕਪੂਰੇ ਤੋਂ ਸੰਧਵਾਂ ਸਾਹਿਬ ਭੇਜ ਹੀ ਦਿੰਦੇ ਦੋ ਤਿੰਨ ਸੌ ਰੁਪਏ।
ਜੀ।
ਜੇ ਪੱਚੀ ਤੀਹ ਹਜ਼ਾਰ ਬੰਦਾ ਕਹਿੰਦੇ ਨੇ, ਬਾਨਵੇਂ ਬੰਦਿਆਂ ਨੂੰ ਤਿੰਨ ਤਿੰਨ ਸੌ ਬੰਦਾ ਇੱਕ ਇੱਕ ਹਲਕੇ ਤੋਂ ਆਇਆ। ਜੇ ਤਿੰਨ ਸੌ ਬੰਦਾ ਵੀ ਹਲਕੇ ਦਾ ਐਮਐਲਏ ਦੇ ਨਾਲ ਨਹੀਂ ਜਾ ਸਕਦਾ, ਫਿਰ ਤਾਂ ਕੰਮ ਗੜਬੜ ਹੈ ਜੀ। ਬਹੁਤ, ਇਹ ਤਾਂ ਬਹੁਤ ਸੀਰੀਅਸ ਗੱਲ ਹੈ, ਤੁਸੀਂ ਪਾਰਲੀਮੈਂਟ ਦੀ ਇਲੈਕਸ਼ਨ ਲੜਨ ਜਾ ਰਹੇ ਹੋ ਤੇ ਇਹ ਤਾਂ ਦੇਖਣਾ ਪਏਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਮੈਨੂੰ ਮੈਨੂੰ ਲੱਗਦਾ ਕਿ ਸੌ ਸੌ ਕਾਰ ਇੱਕ ਹਲਕੇ ਚੋਂ ਕੱਢਣੀ ਔਖੀ ਨਹੀਂ। ਇੱਕ ਕਾਰ 'ਚ ਪੰਜ ਬੰਦੇ ਇੱਕ ਲੀਡਰ ਲੈ ਕੇ ਆ ਜੇ, ਹਲਕੇ 'ਚ ਸੌ ਕੁ ਤਾਂ ਅਸੀਂ ਬਣਾਏ ਹੁੰਦੇ ਆ ਜੀ, ਜਿਨ੍ਹਾਂ ਨੇ ਇਲੈਕਸ਼ਨ ਕਿਸੇ ਤਰ੍ਹਾਂ ਦੀ ਲੜਨੀ ਆ, ਨਗਰ ਨਿਗਮ ਦੀ ਹੋ ਗਈ ਜਾਂ ਸਰਪੰਚੀਆਂ। ਸੋ ਇੱਕ ਪਿੰਡ 'ਚ ਤਾਂ ਹੁਣ ਛੇ ਛੇ ਸੱਤ ਸੱਤ ਦਸ ਦਸ ਕੈਂਡੀਡੇਟ ਪੰਚੀਆਂ ਸਰਪੰਚੀਆਂ ਸਮੇਤ, ਕਾਰਾਂ ਸਾਰੇ ਘਰਾਂ 'ਚ ਹੈ। ਮੈਨੂੰ ਲੱਗਦਾ ਇੱਕ ਇੱਕ ਹਜ਼ਾਰ ਬੰਦਾ ਵੀ ਇਹ ਖੜ ਸਕਦੇ, ਬਾਨਵੇਂ ਹਜ਼ਾਰ ਬੰਦਾ ਜਾ ਸਕਦਾ ਉੱਥੇ। ਖੈਰ ਆਪਾਂ ਇਹ ਗਿਣਤੀ ਮਿਣਤੀ 'ਚ ਨਹੀਂ ਪੈਂਦੇ।